ਜਾਣ ਕੇ ਖੁਸ਼ੀ ਹੋਊਗੀ ਵੀ 2.5 ਲੱਖ ਰੁਪਏ ਦੇ ਵਿੱਚ ਤੁਹਾਨੂੰ 1 ਏਕੜ ਜ਼ਮੀਨ ਇੱਥੇ ਮਿਲ ਜਾਂਦੀ ਵਾਹੀਯੋਗ। ਇਹ ਨਹੀਂ ਤੁਹਾਨੂੰ ਬੇਜ਼ਮੀਨ ਬੰਜਰ ਜ਼ਮੀਨ ਨਹੀਂ ਮਿਲੂਗੀ।
ਹੁੰਦੀ ਹੈ। ਨਹੀਂ,
2.5 ਲੱਖ ਰੁਪਇਆ ਪਰ ਏਕੜ ਦੇ ਹਿਸਾਬ ਨਾਲ ਤੁਹਾਨੂੰ ਵਾਹੀਯੋਗ ਜ਼ਮੀਨ ਇੱਥੇ ਮਿਲ ਸਕਦੀ ਹੈ। ਹੁਣ ਆਪਾਂ ਪ੍ਰੈਜ਼ੈਂਟ ਗੱਲ ਕਰੀਏ ਵੀ ਇਸ ਵੇਲੇ ਤੁਹਾਡਾ ਜਿਹੜਾ ਫਾਰਮ ਹੈ, ਇਹ ਕਿੰਨੇ ਏਕੜ ਦਾ ਇੱਥੇ?
ਸਾਡੇ ਕੋਲ ਇਕੱਲੇ ਬਦਾਮ ਹੀ ਆ ਜੀ।
ਓਕੇ, ਯਾਨੀ ਬਦਾਮਾਂ ਦੀ ਖੇਤੀ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਅਮਰੀਕਾ ਦੇ ਵਿੱਚ ਮੈਂ ਕਹਿੰਦਾ ਨਾ ਵੀ ਬਾਠ ਸਾਹਿਬ ਹੋਰੀ ਸੌਗੀ ਕਿੰਗ ਨੇ, ਫਿਰ ਮੈਨੂੰ ਲੱਗਦਾ ਗ੍ਰਿਫਤ ਦੇ ਵਿੱਚ ਤੁਹਾਨੂੰ ਬਦਾਮ ਕਿੰਗ ਬਣਾ ਦੇਣੇ। ਕਿਹੜੀ ਕਿਹੜੀਆਂ ਚੀਜ਼ਾਂ ਦੀ ਖੇਤੀ ਗ੍ਰਿਫਤ ਦੇ ਵਿੱਚ ਹੁੰਦੀ ਹੈ?
ਗ੍ਰਿਫਤ ਦੇ ਵਿੱਚ ਕਣਕ, ਝੋਨਾ, ਮੱਕੀ, ਕਪਾਹ, ਤਾਂ ਸਬਜ਼ੀ ਜਿੰਨੀ ਵੀ ਆ, ਗਾਜਰਾਂ, ਆਲੂ।
ਮੈਂ ਕਿੰਨੀ ਵਾਰ ਆ ਗਿਆ, ਪਰ ਮੈਂ ਆਹ ਸ਼ਬਦ ਪਹਿਲੀ ਵਾਰੀ ਸੁਣਿਆ ਵੀ ਇੱਥੇ ਝੋਨਾ ਲੱਗਦਾ ਸੀ।
ਹਾਂਜੀ
ਜੇ ਝੋਨਾ ਕਣਕ ਇੱਥੇ ਲੱਗਦਾ ਸੀ, ਇੱਥੇ ਬਦਾਮ ਹੋ ਗਏ, ਤੇ ਕੀ ਫਿਰ ਆਪਣੇ ਪੰਜਾਬ ਦੇ ਵਿੱਚ ਝੋਨਾ ਕਣਕ ਲੱਗਦਾ, ਉੱਥੇ ਵੀ ਬਦਾਮ ਹੋ ਸਕਦੇ ਆ?
ਹਾਂਜੀ।
ਤੇ ਫਿਰ ਜੇ ਬਦਾਮ ਆਪਾਂ ਲਾ ਤਾਂ ਲਏ, ਪਰ ਜੇ ਇਹ ਮਸ਼ੀਨਰੀ ਆਪਣੇ ਕੋਲ ਇੰਨੀ ਨਾ ਹੋਈ ਤੇ ਫਿਰ ਉੱਥੇ ਆਪਾਂ ਕਿਵੇਂ ਸਰਵਾਈਵ ਕਰਾਂਗੇ? ਤੇ MSP ਹੈ ਇੱਥੇ ਵੀ?
ਨਹੀਂ, MSP ਕੋਈ ਨਹੀਂ ਹੈ ਇੱਥੇ।
ਜੀ, ਕੀ ਰੇਟ ਵਿਕਦਾ ਬਦਾਮ?
$5 ਤੇ 60 ਸੈਂਟ।
ਮਤਲਬ 300, 350 ਵਾ 300 ਦੇ ਆਸ-ਪਾਸ ਬਣ ਗਿਆ ਮੇਰੇ। ਲਓ ਜੀ, ਫਿਰ ਹੁਣ ਮਸ਼ੀਨ ਨੰਬਰ 1 ਨੇ ਪਹਿਲਾਂ ਦਰਖਤ ਹਲਾਇਆ, ਮਸ਼ੀਨ ਨੰਬਰ 2 ਨੇ ਲਾਈਨ ਬਣਾ ਦਿੱਤੀ, ਯਾਨੀ ਕਿ ਉਹਨੂੰ ਇਕੱਠੇ ਕਰਕੇ ਇੱਕ ਵੱਟ ਵਾਂਗੂ ਵੱਟ ਬਣਾਤੀ।
ਹਾਂਜੀ ਹਾਂਜੀ ਹਾਂਜੀ, ਲੈਣ ਬਣਾ
ਫਿਰ ਬੰਦੇ ਚੁੱਕਦੇ ਗਏ ਆ ਕੇ।
ਨਹੀਂ ਜੀ, ਉਸ ਤੋਂ ਬਾਅਦ ਫਿਰ ਤੀਜੀ ਮਸ਼ੀਨ ਹੈ।
ਲੈ ਵੀ ਮਸ਼ੀਨ ਹੀ ਮਸ਼ੀਨ ਆ, ਬੰਦਾ ਕਿਤੇ ਹੈ ਹੀ ਨਹੀਂ। ਆ ਜਾਓ ਫਿਰ ਅਗਲੀ ਮਸ਼ੀਨ ਵੀ ਦੇਖਦੇ ਹਾਂ।
ਹਾਂਜੀ, ਉਸ ਤੋਂ ਬਾਅਦ ਫਿਰ
ਅੱਛਾ, ਜਿੰਨੀ ਵੀ ਆਪਾਂ ਖੜੀ ਮਸ਼ੀਨਰੀ ਵੇਖ ਰਹੇ ਹਾਂ, ਇਹ ਸਾਰੀ ਦੀ ਸਾਰੀ USA ਤੋਂ ਆਈ ਹੈ।
ਹਾਂਜੀ, ਸਾਰੀ ਸਾਰੀ US ਤੋਂ ਆਈ ਹੈ। ਇਹ ਆਸਟ੍ਰੇਲੀਅਨ ਡਾਲਰ ਦੇ ਵਿੱਚ ਇਹ ਕੋਈ 1.25 ਲੱਖ ਦੀ ਹੈ।
ਕੈਲਕੂਲੇਟਰ ਲੈ ਕੇ ਬਹਿ ਜਾਓ ਤੇ ਗਿਣਤੀਆਂ ਕਰੇ। ਇਕੱਲਾ ਇਹ ਨਾ ਦੇਖੋ ਵੀ ਬਦਾਮ ਰੁਪਈਏ ਕਿੰਨੇ ਵਟਾਉਂਦਾ, ਬਦਾਮ ਤੇ ਲੱਗਦੇ ਕਿੰਨੇ, ਉਹ ਜ਼ਰੂਰ ਨੋਟ ਕਰਦੇ ਜਾਓ। ਸਤਿ ਸ਼੍ਰੀ ਅਕਾਲ, ਆਦਾਬ, welcome, ਜੀ ਆਇਆਂ ਨੂੰ, ਇਸਤਕਬਾਲ, ਮੋਸਟ welcome ਉਹਨਾਂ ਸਾਰੇ ਦਰਸ਼ਕਾਂ ਦਾ ਜਿਹੜੇ ਇਸ ਵੇਲੇ ਜੁੜੇ ਨੇ ਮੇਰੇ YouTube channel ਜਾਂ ਮਾਈ Facebook page ਦੇ ਨਾਲ। ਪ੍ਰੈਜ਼ੈਂਟਲੀ ਮੈਂ ਇਸ ਵੇਲੇ ਹਾਂ ਆਸਟ੍ਰੇਲੀਆ ਦੇ ਭ੍ਰਮਣ ਤੇ, ਆਸਟ੍ਰੇਲੀਆ ਦੌਰੇ ਤੇ, ਆਸਟ੍ਰੇਲੀਆ ਘੁੰਮਣ ਫਿਰਨ ਵਾਸਤੇ। ਸੋ ਇੱਥੋਂ ਦੀਆਂ ਜਿਹੜੀਆਂ ਬਹੁਤ ਦਿਲਚਸਪ ਚੀਜ਼ਾਂ ਨੇ, ਉਹ ਮੈਂ ਕੋਸ਼ਿਸ਼ ਕਰਦਾ ਆਪਣੇ ਵਲੌਗ ਦੇ ਮਾਧਿਅਮ ਦੁਆਰਾ ਤੁਹਾਨੂੰ ਦਿਖਾਵਾਂ। ਸੋ ਅੱਜ ਆਸਟ੍ਰੇਲੀਆ ਦੇ ਸ਼ਹਿਰ ਗ੍ਰਿਫਥ ਦੇ ਵਿੱਚ ਮੈਂ ਪਹੁੰਚਿਆ, ਜਿਹੜਾ ਕਿ ਨਿਊ ਸਾਊਥ ਵੇਲਜ਼ ਸੂਬੇ ਦਾ ਇੱਕ ਬਹੁਤ ਮਸ਼ਹੂਰ ਸ਼ਹਿਰ ਹੈ। ਮਸ਼ਹੂਰੀ ਦੀ ਇਸ ਕਰਕੇ ਵੀ ਹੈ ਕਿ ਇੱਥੇ ਲੱਗਦਾ ਹਰ ਸਾਲ ਮੇਲਾ, ਗ੍ਰਿਫਥ ਦਾ ਮੇਲਾ, ਜਿੱਥੇ ਗ੍ਰਿਫਥ ਦੀਆਂ ਖੇਡਾਂ ਬਹੁਤ ਮਸ਼ਹੂਰ ਨੇ। ਲਗਭਗ ਪਿਛਲੇ 30 ਸਾਲਾਂ ਤੋਂ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਇਸ ਮੇਲੇ ਨੂੰ ਮਨਾਉਂਦੇ ਨੇ। ਉੱਥੇ ਗ੍ਰਿਫਥ ਇਸ ਗੱਲੋਂ ਵੀ ਪ੍ਰਸਿੱਧ ਹੈ ਕਿਉਂਕਿ ਪੰਜਾਬੀਆਂ ਦਾ ਗੜ੍ਹ ਹੈ, ਤੇ ਪੰਜਾਬੀਆਂ ਦਾ ਗੜ੍ਹ ਇਸ ਕਰਕੇ ਹੈ ਕਿਉਂਕਿ ਇੱਥੇ ਹੁੰਦੀ ਹੈ ਖੇਤੀਬਾੜੀ। ਸੋ ਖੇਤੀਬਾੜੀ ਦੇ ਇੱਕ ਫਾਰਮ, ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਮਸ਼ੀਨਰੀ ਖੜੀ ਹੈ, ਇੱਕ ਫਾਰਮ ਹਾਊਸ ਦੇ ਵਿੱਚ ਅਸੀਂ ਇੱਥੇ ਆਏ ਹਾਂ। ਸਾਡੇ ਨਾਲ ਨੇ ਸਰਦਾਰ ਮਲਕੀਤ ਸਿੰਘ ਜੀ। ਆਪਾਂ ਉਹਨਾਂ ਦੇ ਫਾਰਮ ਵਿੱਚ ਪਹੁੰਚੇ ਹਾਂ, ਉਹਨਾਂ ਤੋਂ ਖੇਤੀਬਾੜੀ ਨਾਲ ਸੰਬੰਧਿਤ ਆਪਾਂ ਲੈਣੀ ਹੈ ਜਾਣਕਾਰੀ ਕਿ ਇੱਥੇ ਗ੍ਰਿਫਤ ਯਾਨੀ ਕਿ ਆਸਟ੍ਰੇਲੀਆ ਦੇ ਵਿੱਚ ਕਿਹਦੀ ਕਿਹਦੀ ਖੇਤੀ ਹੁੰਦੀ ਹੈ ਤੇ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਸਿਆਣੇ ਕਹਿੰਦੇ ਖੇਤੀ ਖਸਮਾਂ ਸੇਤੀ, ਵੀ ਖੇਤੀ ਦੇ ਜੇ ਸਿਰ ਤੇ ਚੜ੍ਹ ਕੇ ਰਹੋ ਫਿਰ ਹੀ ਤੁਹਾਨੂੰ ਕੁਛ ਨਾ ਕੁਛ ਦਿੰਦੀ ਹੈ। ਸੋ ਅਸੀਂ ਫਾਰਮ ਹਾਊਸ ਤੇ ਅਚਾਨਕ ਪਹੁੰਚੇ ਸੀ ਤੇ ਸਾਨੂੰ ਉੱਥੇ ਪ੍ਰੈਜ਼ੈਂਟ ਮਿਲ ਗਏ ਸਰਦਾਰ ਮਲਕੀਤ ਸਿੰਘ ਜੀ।
ਅਸੀਂ ਦੇਖਿਆ ਵੀ ਬਦਾਮਾਂ ਦੇ ਬੜਾ ਵੱਡਾ ਫਾਰਮ ਸੀਗਾ, ਤਾਂ ਮਨ ਕੀਤਾ ਵੀ ਉਹਨਾਂ ਨਾਲ ਗੱਲਬਾਤ ਕਰੀ ਕਿ ਤੁਹਾਡੇ ਤੱਕ ਪਹੁੰਚਾਈਏ ਉਹ ਗੱਲਬਾਤ ਕਿ ਕਿਵੇਂ ਖੇਤੀ ਹੁੰਦੀ ਹੈ। ਸੋ ਆਓ ਮਿਲਵਾਉਂਦੇ ਹਾਂ ਤੁਹਾਨੂੰ ਸਰਦਾਰ ਮਲਕੀਤ ਸਿੰਘ ਹੋਰਾਂ ਨਾਲ। ਮਲਕੀਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੁਸੀਂ ਮਾੜਾ ਇੱਥੇ ਆ ਜਾਓ, ਮੈਂ ਕੈਮਰੇ ਵਾਲਿਆਂ ਨੂੰ ਬੇਨਤੀ ਕਰੂੰਗਾ ਵੀ ਇੱਧਰ ਚਲੇ ਜਾਣ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਕਿ ਆਪਾਂ ਖੇਤੀਬਾੜੀ ਨਾਲ ਗੱਲਬਾਤ ਸ਼ੁਰੂ ਕਰੀਏ, ਮੈਂ ਚਾਹੂੰਗਾ, ਕਿਉਂਕਿ ਮੇਰੀ ਆਦਤ ਵੀ ਹੈ ਤੇ ਮੈਂ ਚਾਹੁੰਦਾ ਵੀ ਉਹਨਾਂ ਵੀ ਦਰਸ਼ਕਾਂ ਨਾਲ ਜਿਹੜਾ ਬੰਦਾ ਸਾਹਮਣੇ ਖੜਾ ਉਹਦੇ ਪਿਛੋਕੜ ਨਾਲ ਜਾਣ ਪਛਾਣ ਜ਼ਰੂਰ ਕਰਾਈਏ।
ਹਾਂਜੀ ਹਾਂਜੀ ਹਾਂਜੀ
ਇੱਥੋਂ ਵਾਲਾ ਪਿੰਡ ਤੁਹਾਡਾ ਗ੍ਰਿਫਤ ਹੈ, ਇਹ ਤਾਂ ਆਪਾਂ ਦੱਸ ਦਿੱਤਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੁਹਾਡਾ ਪੰਜਾਬ ਦੇ ਵਿੱਚ ਪਿਛੋਕੜ ਕਿਹੜਾ?
ਪੰਜਾਬ ਦੇ ਵਿੱਚ ਆਪਣਾ ਜ਼ਿਲ੍ਹਾ ਜਲੰਧਰ ਤੇ ਪਿੰਡ ਸਾਡਾ ਖੋਜਕੀਪੁਰ ਹੈ ਜੀ।
ਜੀ
ਖੋਜਕੀਪੁਰ ਆਪਾਂ ਜਦੋਂ ਆਦਮਪੁਰ ਤੋਂ ਭੋਗਪੁਰ ਤੇ ਜਾਈਏ ਤੇ ਆਦਮਪੁਰ ਤੋਂ ਕੁਛ 1 ਕਿਲੋਮੀਟਰ ਤੇ ਮੇਨ ਰੋਡ ਤੇ ਪੈਂਦਾ।
ਜੀ, ਵਾਹ ਜੀ। ਪਿੰਡ ਦੇ ਨਾਂ ਦੇ ਨਾਲ ਹੀ ਸ਼ਬਦ ਖੋਜ ਜੁੜਿਆ ਹੋਇਆ, ਖੋਜ ਕੀਪੁਰ, ਤੋਂ ਮੈਂ ਖੋਜ ਕਰਦਾ ਕਰਦਾ ਇਹਨਾਂ ਤੱਕ ਆ ਗਿਆ।
ਹਾਂਜੀ।
ਸੋ ਇੱਥੇ ਫਾਰਮ ਕਦੋਂ ਤੋਂ ਤੁਸੀਂ ਇੱਥੇ ਗ੍ਰਿਫਤ ਦੇ ਵਿੱਚ ਕਦੋਂ ਤੋਂ?
ਮੈਂ ਇੱਥੇ ਜੀ 94 ਤੋਂ ਹਾਂ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ।
ਇਹ ਤਾਂ ਉਦੋਂ ਆਈਲੈਟਸ ਦਾ ਤਾਂ ਕਿਸੇ ਨੇ ਨਾਮ ਹੀ ਨਹੀਂ ਸੁਣਿਆ ਹੋਣਾ।
ਮੈਂ ਨਹੀਂ ਜੀ, ਉਹਦਾ
1994 ਚ ਕਿਵੇਂ ਸਬਾਬਾ ਬਣ ਗਿਆ ਹੁੰਦਾ?
1994 ਵਿੱਚ ਮੈਂ ਮੈਰਿਜ ਬੇਸ 'ਤੇ ਆਇਆ ਸੀਗਾ ਇੱਥੇ।
ਅੱਛਾ, ਯਾਨੀ ਕਿ ਤੁਹਾਡੇ ਜਿਹੜਾ ਇਨ-ਲਾਜ਼ ਫੈਮਿਲੀ ਉਹ ਪਹਿਲਾਂ ਹੀ ਇੱਥੇ ਸੀ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ।
ਅਤੇ ਉਦੋਂ ਮੈਂ ਇੱਥੇ ਆਇਆ ਸੀਗਾ 94 ਦੇ ਵਿੱਚ, ਤਾਂ ਉਸ ਤੋਂ ਬਾਅਦ ਫਿਰ ਪਹਿਲਾਂ ਮੈਂ ਬ੍ਰਿਸਬਨ ਆਇਆ ਸੀਗਾ।
ਜੀ
ਥੋੜ੍ਹਾ ਚਿਰ ਬ੍ਰਿਸਬਨ ਰਹਿਣ ਤੋਂ ਬਾਅਦ ਫਿਰ ਮੈਂ ਇੱਥੇ ਗ੍ਰਿਫਤ ਮੂਵ ਹੋ ਗਿਆ ਸੀ।
ਜੀ ਜੀ ਜੀ। ਉੱਥੇ ਪਰਿਵਾਰ ਖੋਜਕੀਪੁਰ ਵੀ ਖੇਤੀਬਾੜੀ ਦਾ ਕੰਮ ਹੀ ਸੀ ਆਪਣਾ?
ਅਤੇ ਉੱਥੇ ਵੀ ਖੇਤੀਬਾੜੀ ਦਾ ਕੰਮ ਸੀਗਾ, ਪਰ ਉਸ ਤੋਂ ਬਾਅਦ ਫਿਰ ਮੇਰਾ ਬ੍ਰਦਰ, ਸਿਸਟਰ, ਪੇਰੈਂਟਸ ਸਾਰੇ ਇੱਥੇ ਹੀ।
ਜੀ
ਹਾਂਜੀ, ਇੱਥੇ ਫਿਰ ਗ੍ਰਿਫਤ ਵਿੱਚ ਹੀ।
ਜੀ ਜੀ, ਇੱਥੇ ਆ ਗਏ।
ਹਾਂਜੀ।
ਤੇ ਠੀਕ ਹੈ ਜੀ। ਹੁਣ ਮੈਂ ਆਪਾਂ ਪ੍ਰੈਜ਼ੈਂਟ ਗੱਲ ਕਰੀਏ ਵੀ ਇਸ ਵੇਲੇ ਤੁਹਾਡਾ ਜਿਹੜਾ ਫਾਰਮ ਹੈ ਇਹ ਕਿੰਨੇ ਏਕੜ ਦਾ ਇੱਥੇ,
ਇਹ ਵਾਲਾ ਫਾਰਮ ਜਿਹੜਾ ਇਹ ਸਾਡਾ 124 ਏਕੜ ਦਾ ਜੀ ਇੱਥੇ।
ਜਿਹੜਾ ਇੱਥੇ ਆਪਾਂ ਖੜੇ ਹਾਂ ਜਿੱਥੇ?
ਹਾਂਜੀ, ਜਿੱਥੇ ਖੜ੍ਹੇ ਆਪਾਂ।
ਤੇ ਇੱਥੇ ਸਿਰਫ ਤੁਸੀਂ ਇੱਕ ਹੀ ਫਰੂਟ ਲਾਇਆ, ਬਦਾਮ?
ਹਾਂਜੀ, ਇੱਥੇ ਸਿਰਫ ਬਦਾਮ ਹੀ ਹੈ ਜੀ।
ਇੱਥੇ ਬਦਾਮਾਂ ਦੀ ਖੇਤੀ
ਹਾਂਜੀ ਹਾਂਜੀ। ਪਹਿਲਾਂ ਅੰਗੂਰ ਹੁੰਦੇ ਸੀਗੇ, ਫਿਰ ਪ੍ਰੂਨਸ ਹੁੰਦੇ ਸੀ, ਬਟ ਹੁਣ ਇਸ ਵੇਲੇ ਬਦਾਮ ਹੀ ਹੈ।
ਜੀ। ਹੋਰ ਬਾਕੀ ਕਿਹੜੀ ਖੇਤੀ ਕਰਦੇ ਹੋ? ਹੋਰ ਫਾਰਮਾਂ ਤੇ ਤੁਹਾਡੇ ਕੀ ਖੇਤੀ ਹੁੰਦੀ ਹੈ?
ਉਹ ਜਿਹੜਾ ਦੂਸਰਾ ਫਾਰਮ, ਉਹਦੇ ਵਿੱਚ ਵੀ ਬਦਾਮ ਹੀ ਨੇ ਜੀ।
ਅੱਛਾ, ਉਹਦੇ 'ਚ ਵੀ ਬਦਾਮ ਹੀ ਨੇ।
ਹਾਂਜੀ, ਉਹ 'ਚ ਵੀ ਬਦਾਮ ਹੀ ਹੈ। ਸਾਡੇ ਕੋਲ ਇਕੱਲੇ ਬਦਾਮ ਹੀ ਆ ਜੀ।
ਓਕੇ, ਯਾਨੀ ਬਦਾਮਾਂ ਦੀ ਖੇਤੀ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਅਮਰੀਕਾ ਦੇ ਵਿੱਚ ਮੈਂ ਕਹਿੰਦਾ ਨਾ ਵੀ ਬਾੜ ਸਾਹਿਬ ਹੋਰੀ ਸੌਗੀ ਕਿੰਗ ਨੇ, ਫਿਰ ਮੈਨੂੰ ਲੱਗਦਾ ਗ੍ਰਿਫਤ ਦੇ ਵਿੱਚ ਤੁਹਾਨੂੰ ਬਦਾਮ ਕਿੰਗ ਬਣਾ ਦੇਣੇ। ਦੁਆਬੇ ਨੇ ਵੈਸੇ ਵੀ ਬਹੁਤ ਤਰੱਕੀ ਕੀਤੀ ਹੈ ਜੀ, ਜਿੰਨੇ ਵੱਡੇ ਵੱਡੇ ਨਾਂ ਨੇ ਉਹ ਦੁਆਬੇ ਦੇ ਹਿੱਸੇ ਆਏ, ਆਉਣ ਵੀ ਕਿਉਂ ਨਾ, ਕਿਉਂਕਿ ਸਭ ਤੋਂ ਪਹਿਲਾਂ ਦੁਆਬਾ ਸੀ ਜਿਹਨੇ ਪ੍ਰਵਾਸ ਕਰਨਾ ਸ਼ੁਰੂ ਕੀਤਾ, ਵਿਦੇਸ਼ਾਂ 'ਚ ਆਪਦੀਆਂ ਜੜ੍ਹਾਂ ਲਾਈਆਂ। ਇਹੀ ਕਾਰਨ ਆ ਵੀ ਜਿੰਨੇ ਵੱਡੇ ਵੱਡੇ ਰਿਕਾਰਡ ਫਾਰਮਾਂ ਦੇ, ਫਾਰਮਿੰਗ ਦੇ, ਹੋਰ ਚੀਜ਼ਾਂ ਦੇ ਬੋਲਦੇ ਆ, ਉਹ ਮੋਸਟਲੀ 95% ਦੁਆਬੀਆਂ ਦੇ ਨਾਂ ਤੇ ਬੋਲਦੇ ਆ। ਤੋ ਇੱਥੇ ਆ ਕੇ ਸਭ ਤੋਂ ਪਹਿਲਾਂ ਜ਼ਮੀਨ ਜਿਹੜੀ ਤੁਹਾਨੂੰ ਫਾਰਮ ਲੱਗਾ ਲਗਾਇਆ ਮਿਲਿਆ ਸੀ ਜਾਂ ਤੁਸੀਂ ਬਿਲਕੁਲ ਬੇਆਬਾਦ ਜ਼ਮੀਨ ਸੀ ਉਹਨੂੰ ਕੀਤਾ?
ਨਹੀਂ, ਇੱਥੇ ਅਸੀਂ ਜੀ ਇਹ ਰਾਈਸ ਵਾਲਾ ਫਾਰਮ ਸੀਗਾ ਪਹਿਲੇ ਇਹ।
ਅੱਛਾ, ਰਾਈ ਇੱਥੇ ਝੋਨਾ ਲੱਗਦਾ ਸੀ?
ਹਾਂਜੀ, ਝੋਨਾ ਲੱਗਦਾ ਸੀਗਾ।
ਵਾਹ ਜੀ ਵਾਹ, ਮੈਂ ਇਹ ਪਹਿਲੀ ਵਾਰੀ ਸ਼ਬਦ ਸੁਣ ਰਿਹਾ ਆਸਟ੍ਰੇਲੀਆ ਦੇ ਵਿੱਚ ਮੈਂ ਕਿੰਨੀ ਵਾਰ ਆ ਗਿਆ, ਪਰ ਮੈਂ ਆਹ ਸ਼ਬਦ ਪਹਿਲੀ ਵਾਰੀ ਸੁਣਿਆ ਵੀ ਇੱਥੇ ਝੋਨਾ ਲੱਗਦਾ ਸੀ।
ਹਾਂਜੀ ਹਾਂਜੀ, ਇੱਥੇ ਝੋਨਾ ਲੱਗਦਾ ਸੀਗਾ, ਝੋਨਾ ਕਣਕ ਹੁੰਦੀ ਸੀ ਇੱਥੇ।
ਜੀ।
ਤੇ ਇਹ 50 ਏਕੜ ਦਾ ਫਾਰਮ ਸੀਗਾ ਪਹਿਲਾਂ।
ਤੇ ਮੈਂ ਹੁਣ ਇਹ ਤੁਹਾਨੂੰ ਸਵਾਲ ਜੇ ਪੁੱਛ ਲਵਾਂ ਆਊਟ ਆਫ ਦਾ ਵੇ ਜਾ ਕੇ ਵੀ ਜੇ ਝੋਨਾ ਕਣਕ ਇੱਥੇ ਲੱਗਦਾ ਸੀ, ਇੱਥੇ ਬਦਾਮ ਹੋ ਗਏ, ਤੇ ਕੀ ਫਿਰ ਆਪਣੇ ਪੰਜਾਬ ਦੇ ਵਿੱਚ ਝੋਨਾ ਕਣਕ ਲੱਗਦਾ, ਉੱਥੇ ਵੀ ਬਦਾਮ ਹੋ ਸਕਦੇ ਆ?
ਹਾਂਜੀ ਹਾਂਜੀ, ਬਿਲਕੁਲ ਹੋ ਸਕਦੇ ਆ ਜੀ, ਬਿਲਕੁਲ ਸੇਮ ਵੈਦਰ ਆ, ਐਗਜ਼ੈਕਟਲੀ ਐਵਰੀਥਿੰਗ ਸੇਮ ਆ, ਤੇ ਉੱਥੇ ਸਾਰੀ ਫਸਲ ਹੋ ਸਕਦੀ ਆ।
ਜੀ ਜੀ। ਤੇ ਬਦਾਮ ਦਾ ਜਦੋਂ ਆਪਾਂ ਬੂਟਾ ਲਾਉਂਦੇ ਆ, ਉਸ ਤੋਂ ਬਾਅਦ ਫਸਲ ਦੇਣ ਤੱਕ ਉਹਨੂੰ ਕਿੰਨਾ ਕੁ ਸਮਾਂ ਕਿੰਨਾ ਲੈ ਲੈਂਦਾ?
ਪਲਾਂਟ ਕਰਨ ਤੋਂ ਬਾਅਦ ਇਹ 3 ਸਾਲ ਲੈ ਲੈਂਦਾ।
ਅੱਛਾ, ਵੇਖੋ ਜੀ, 3 ਸਾਲ ਸਬਰ ਰੱਖਣਾ ਪੈਣਾ, ਕਿਉਂਕਿ ਆਪਣੇ ਤਾਂ ਹੁੰਦਾ ਵੈਸੇ ਮੋਸਟਲੀ ਫਸਲਾਂ ਤੇ ਹੀ ਸਾਰਾ ਕੁਝ ਚੱਲਦਾ, ਇੱਕ ਫਸਲ ਤੋਂ ਦੂਜੀ ਫਸਲ।
ਹਾਂਜੀ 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 ਹਾਂਜੀ
ਸੋ ਜੇਕਰ ਤੁਸੀਂ 3 ਕੁ ਸਾਲ ਦਾ ਸਬਰ ਰੱਖ ਸਕਦੇ ਹੋ ਤਾਂ ਫਿਰ ਤੁਸੀਂ ਇਸ ਬਦਾਮਾਂ ਦੀ ਖੇਤੀ ਤੋਂ ਲੈ ਸਕਦੇ ਹੋ ਫਾਇਦਾ। ਹੁਣ 3 ਸਾਲ ਦਾ ਸਬਰ ਤਾਂ ਬਹੁਤ ਵੱਡਾ, ਪਰ ਇੱਥੇ ਮੈਂ ਤੁਹਾਨੂੰ ਹੁਣ 3 ਕੁ ਸਕਿੰਟ ਦਾ ਸਬਰ ਕਰਨ ਵਾਸਤੇ ਕਹਿ ਰਿਹਾ। ਇੱਥੇ ਅਸੀਂ ਲੈਣੀ ਹੈ ਛੋਟੀ ਜਿਹੀ ਬ੍ਰੇਕ। ਬ੍ਰੇਕ ਤੋਂ ਬਾਅਦ ਫਿਰ ਸਰਦਾਰ ਮਲਕੀਤ ਸਿੰਘ ਹੋਰਾਂ ਨਾਲ ਜੁੜਾਂਗੇ। ਮਿਲਦੇ ਹਾਂ ਜੀ ਆਪਾਂ 3 ਸਕਿੰਟ ਦੀ ਛੋਟੀ ਜਿਹੀ ਬ੍ਰੇਕ ਤੋਂ ਬਾਅਦ। Welcome after a short break. ਨਿੱਕੀ ਜਿਹੀ ਬ੍ਰੇਕ ਤੋਂ ਬਾਅਦ ਤੁਹਾਡੀ ਸੇਵਾ 'ਚ ਫਿਰ ਹਾਜ਼ਰ ਹਾਂ। ਮੇਰੇ ਨਾਲ ਸਰਦਾਰ ਮਲਕੀਤ ਸਿੰਘ ਜੀ ਨੇ। ਮੈਂ ਇਸ ਵੇਲੇ ਗ੍ਰਿਫਤ ਆਸਟ੍ਰੇਲੀਆ ਦੇ ਵਿੱਚ ਹਾਂ, ਇਹਨਾਂ ਦੇ ਬਦਾਮਾਂ ਦੇ ਫਾਰਮ ਦੇ ਵਿੱਚ ਬਦਾਮਾਂ ਬਾਰੇ ਗੱਲਬਾਤ ਚੱਲ ਰਹੀ ਹੈ। ਸੋ 3 ਸਾਲ ਦਾ ਸਮਾਂ ਲੈਂਦੇ ਬਦਾਮ ਫਸਲ ਤਿਆਰ ਹੋਣ ਤੱਕ। ਉਸ ਤੋਂ ਬਾਅਦ ਮੈਂ ਜਿਵੇਂ ਦੇਖਿਆ ਤੁਹਾਡਾ ਸਾਰਾ ਹੀ ਫਾਰਮ ਆ ਜਿਹੜਾ ਭਰਿਆ ਪਿਆ ਮਸ਼ੀਨਰੀ ਦੇ ਨਾਲ।
ਹਾਂਜੀ
ਤੇ ਫਿਰ ਜੇ ਬਦਾਮ ਆਪਾਂ ਲਾ ਤਾਂ ਲਏ, ਪਰ ਜੇ ਇਹ ਮਸ਼ੀਨਰੀ ਆਪਣੇ ਕੋਲ ਇੰਨੀ ਨਾ ਹੋਈ ਤੇ ਫਿਰ ਉੱਥੇ ਆਪਾਂ ਕਿਵੇਂ ਸਰਵਾਈਵ ਕਰਾਂਗੇ? ਆਪਾਂ ਉੱਥੇ ਬਦਾਮ ਲਾ ਹੀ ਨਹੀਂ ਸਕਦੇ ਮੇਰੇ ਖਿਆਲ, ਕਿਉਂਕਿ ਇਹਦੇ ਲਈ ਮਸ਼ੀਨਰੀ ਬਹੁਤ ਚਾਹੀਦੀ ਹੈ।
ਹਾਂਜੀ, ਮਸ਼ੀਨਰੀ ਤਾਂ ਬਹੁਤ ਜ਼ਰੂਰੀ ਆ, ਪਰ ਸਟਾਰਟਿੰਗ ਦੇ ਵਿੱਚ ਤੁਸੀਂ ਕੰਟਰੈਕਟਰ ਵੀ ਯੂਜ਼ ਕਰ ਸਕਦੇ ਆ।
ਓਕੇ।
ਹਾਂਜੀ, ਤੁਸੀਂ ਕਿਸੇ ਦੇ ਕੋਲੋਂ ਵੀ ਤੁੜਵਾ ਸਕਦੇ ਆ, 1-2 ਸਾਲ ਜਾਂ 3 ਸਾਲ, ਜਿੰਨਾ ਤੁਹਾਨੂੰ ਸਮਾਂ ਚਾਹੀਦਾ ਹੋਵੇ।
ਜੀ ਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਇੱਕ ਦੋ ਮਸ਼ੀਨਾਂ, ਤਿੰਨ ਮਸ਼ੀਨਾਂ ਸਟੈਪ ਬਾਏ ਸਟੈਪ ਵੀ ਖਰੀਦ ਸਕਦੇ ਆ।
ਤੁਸੀਂ ਇੱਥੇ ਫਾਰਮ ਲਾ ਲਿਆ, ਬਦਾਮ ਤੁਸੀਂ ਤੋੜ ਲਏ, ਤੋੜਨ ਤੋਂ ਬਾਅਦ ਉਹਨਾਂ ਨੂੰ ਇਕੱਠਾ ਕਰ ਲਿਆ, ਪੈਕ ਕਰ ਲਿਆ, ਫਿਰ ਇਹਦਾ ਮੰਡੀਕਰਨ ਕਿਵੇਂ ਕਰਦੇ ਹੋ?
ਹਾਂਜੀ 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 ਹਾਂਜੀ। ਮੰਡੀਕਰਨ ਅਸੀਂ ਪਹਿਲਾਂ ਪਲਾਂਟ ਕਰਨ ਤੋਂ ਪਹਿਲਾਂ ਇਹਦਾ ਕੰਟਰੈਕਟ ਸਾਨੂੰ ਸਾਈਨ ਕਰਨਾ ਪੈਂਦਾ ਜੀ।
ਅੱਛਾ,
ਹਾਂਜੀ, ਕੰਟਰੈਕਟ ਸਾਈਨ ਕਰਨਾ ਪੈਂਦਾ ਵੀ ਇਹਦੇ ਕਿੰਨੇ ਸਾਲ ਦਾ ਕੰਟਰੈਕਟ ਆ ਸਾਡਾ ਔਰ ਕਿੰਨੇ ਏਕੜ ਦਾ ਕੰਟਰੈਕਟ ਆ, ਕਿੰਨਾ ਤੁਸੀਂ ਸਪਲਾਈ ਕਰਨਾ। ਉਹ ਪਹਿਲਾਂ ਕੰਟਰੈਕਟ ਕਰਕੇ ਅਸੀਂ ਫਿਰ ਪਲਾਂਟ ਕਰਦੇ ਹਾਂ।
ਓਕੇ ਓਕੇ, ਯਾਨੀ ਪਹਿਲਾਂ ਬੁਕਿੰਗ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਵੀਰੋ, ਇਹ ਗੱਲ ਧਿਆਨ ਨਾਲ ਸੁਣਨ ਵਾਲੀ ਆ, ਕਿਉਂਕਿ ਜਦੋਂ ਸਾਨੂੰ ਪਤਾ ਹੋਵੇ ਵੀ ਸਾਡੀ ਫਸਲ ਫਲਾਣੀ ਥਾਂ ਤੇ ਜਾਣੀ ਹੈ, ਸਾਰੀ ਦੀ ਸਾਰੀ ਚਲੀ ਜਾਣੀ ਹੈ, ਫਿਰ ਥੋੜਾ ਜਿਹਾ ਬੰਦਾ ਬੇਫਿਕਰਾ ਵੀ ਹੋ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ।
ਤੇ ਫਿਰ ਜਿਵੇਂ ਮੌਸਮ ਕਈ ਵਾਰੀ ਨਾਸਾਜ਼ ਹੁੰਦਾ, ਕਈ ਵਾਰੀ ਫਸਲ ਨੂੰ ਕੋਈ ਨੁਕਸਾਨ ਵਗੈਰਾ ਬਹੁਤਾ ਤਾਂ ਨਹੀਂ ਪਹੁੰਚਦਾ?
ਹਾਂਜੀ। ਨਹੀਂ, ਕੋਈ ਐਡੀ ਕੋਈ ਨੌਬਤ ਆਈ ਤਾਂ ਨਹੀਂ ਕਦੇ, ਪਰ ਕਦੇ ਕਤਾਈ ਹੋ ਜਾਂਦਾ ਵੀ ਉੱਤੇ ਫਸਲ ਟੁੱਟੀ ਪਈ, ਉਹਦੇ ਉੱਤੇ ਮੀਂਹ ਪੈ ਜਾਵੇ, ਫਿਰ ਥੋੜ੍ਹਾ ਜਿਹਾ ਕੰਮ ਵੱਧ ਜਾਂਦਾ ਆ, ਵੇਟ ਕਰਨੀ ਪੈਂਦੀ ਆ, ਉਹਨੂੰ ਥੋੜ੍ਹਾ ਸੁਕਾਉਣਾ ਪੈਂਦਾ ਆ, ਪਰ ਹੋ ਜਾਂਦਾ ਆ।
ਜੀ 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 ਜੀ। ਮੈਂ ਇੱਕ ਸਵਾਲ ਹੋਰ ਕਰਨਾ ਚਾਹੁੰਦਾ। ਮੈਂ ਦੇਖ ਲਿਆ ਬਦਾਮ, ਇਸ ਤੋਂ ਪਹਿਲਾਂ ਕਿ ਆਪਾਂ ਬਦਾਮਾਂ ਦੀ ਇਹ ਜਿਹੜੀ ਸੰਦ ਪੈੜਾ ਪਿਆ ਇਹਦੇ ਬਾਰੇ ਗੱਲਬਾਤ ਕਰੀਏ, ਇੱਕ ਸਵਾਲ ਇਹਦੇ ਨਾਲ ਜੁੜਦਾ ਜੁੜਦਾ ਹੀ ਹੋਰ ਹੈ ਕਿ ਜਿਹੜਾ ਇੱਥੇ ਸਿਰਫ ਆਪਾਂ ਬਦਾਮ ਹੀ ਖੇਤੀ ਕਰ ਸਕਦੇ ਆ ਇਸ ਏਰੀਆ ਦੇ ਵਿੱਚ, ਜਾਂ ਹੋਰ ਵੀ ਕਿਸੇ ਫਰੂਟ ਜਾਂ ਹੋਰ ਕਿਹੜੀ ਕਿਹੜੀ, ਮੇਰਾ ਸਵਾਲ ਪੁੱਛਣ ਦਾ ਮਤਲਬ ਕਿਹੜੀ ਕਿਹੜੀਆਂ ਚੀਜ਼ਾਂ ਦੀ ਖੇਤੀ ਗ੍ਰਿਫਤ ਦੇ ਵਿੱਚ ਹੁੰਦੀ ਹੈ?
ਹਾਂਜੀ। ਗ੍ਰਿਫਤ ਦੇ ਵਿੱਚ ਬਹੁਤ ਤਰ੍ਹਾਂ ਦੀ ਖੇਤੀ ਹੁੰਦੀ ਆ, ਜਿਵੇਂ ਲਾ ਲਓ ਕਿ ਕਣਕ, ਝੋਨਾ, ਮੱਕੀ, ਕਪਾਹ ਅਤੇ ਹੋਰ ਲਾ ਲਓ ਜਿੱਦਾਂ ਸਬਜ਼ੀ ਜਿੰਨੀ ਵੀ ਆ, ਗਾਜਰਾਂ, ਆਲੂ, ਜੋ ਵੀ ਮਤਲਬ ਹੁੰਦਾ ਸਭ ਸਾਰਾ ਮਤਲਬ ਹੁੰਦਾ।
ਅੱਛਾ, ਵਾਹ ਜੀ, ਕਿਉਂਕਿ ਵੈਦਰ ਮੇਰਾ ਖਿਆਲ ਪੰਜਾਬ ਵਰਗਾ, ਇਸ ਕਰਕੇ ਫਸਲਾਂ ਵੀ ਸਾਰੀਆਂ ਪੰਜਾਬ ਵਾਲੇ ਆ।
ਹਾਂਜੀ, ਸਾਰੀਆਂ ਪੰਜਾਬ ਵਾਲੀਆਂ ਸਾਰੀਆਂ ਫਸਲਾਂ ਹੁੰਦੀਆਂ, ਲੇਕਿਨ ਆਪਾਂ ਕਦੇ ਪੰਜਾਬ ਦੇ ਵਿੱਚ ਬਦਾਮ ਨਹੀਂ ਦੇਖੇ, ਪਰ ਬਦਾਮ ਇੱਥੇ ਵੀ ਹੁੰਦੇ ਆ।
ਹਾਂ ਜੀ ਜੀ। ਇੱਕ ਸਵਾਲ ਹੋਰ ਮੈਂ ਪੁੱਛ ਲਵਾਂ, ਕਿਉਂਕਿ ਜਿਹਦੀ ਖਾਤਰ ਸਾਡੇ ਕਿਸਾਨ ਵੀਰਾਂ ਨੂੰ ਧਰਨੇ ਲਾਉਣੇ ਪੈਂਦੇ ਆ, ਵੀ ਇੱਥੇ ਕੋਈ MSP ਵਾਲਾ ਚੱਕਰ ਹੈਗਾ ਜਾਂ ਪ੍ਰਾਈਵੇਟ ਹੀ ਬੰਦੇ ਖਰੀਦਦੇ ਆ, ਜਾਂ ਗਵਰਨਮੈਂਟ ਵੀ ਇਹਦੇ ਲਈ ਜਵਾਬਦੇਹੀ ਹੈ ਉਹਦੀ ਵੀ?
ਤੋ ਹਾਂਜੀ ਹਾਂਜੀ ਹਾਂਜੀ।
ਜੇ ਤੇ ਮੈਂ ਗਵਰਨਮੈਂਟ ਤੁਹਾਨੂੰ ਹੈਲਪ ਵੀ ਕਰਦੀ ਹੈ, ਸਪੋਰਟ ਵੀ ਕਰਦੀ ਹੈ, ਤੇ MSP ਹੈ ਇੱਥੇ ਵੀ?
ਨਹੀਂ, MSP ਕੋਈ ਨਹੀਂ ਹੈ ਇੱਥੇ, ਪਰ ਇੰਨਾ ਉਹ ਧੱਕਾ ਨਹੀਂ ਹੈ ਇੱਥੇ।
ਜੀ। ਓਕੇ।
ਹਾਂ, ਜੋ ਮਾਰਕੀਟ ਦੀ ਪ੍ਰਾਈਸ ਹੋਊਗੀ ਕਿਸੇ ਵੀ ਚੀਜ਼ ਦੀ ਅਤੇ ਉਹ ਸਾਨੂੰ ਮਿਲ ਜਾਂਦੀ ਆ।
ਜੀ ਜੀ
ਜੇ ਸਾਨੂੰ ਪਤਾ ਲੱਗ ਜਾਂਦਾ ਵੀ ਹੁਣ ਮਾਰਕੀਟ ਦੇ ਡਾਊਨ ਜਾ ਰਹੀ ਆ, ਤਾਂ ਥੋੜ੍ਹਾ ਪ੍ਰਾਈਸ ਘੱਟ ਹੋ ਜਾਂਦੀ ਆ, ਅਤੇ ਜਦੋਂ ਪਤਾ ਵੀ ਤੇਜ਼ੀ ਆ, ਫਿਰ ਪ੍ਰਾਈਸ ਥੋੜ੍ਹੀ ਅਪ ਹੋ ਜਾਂਦੀ ਆ।
ਜੀ ਜੀ।
ਫਿਰ ਉਹ ਧੱਕਾ ਨਹੀਂ ਹੈ ਇੰਡੀਆ ਵਾਲਾ।
ਓਕੇ ਓਕੇ, ਯਾਨੀ ਕਿ ਪ੍ਰਾਈਵੇਟ ਬੰਦੇ ਨੇ, ਪਰ ਇਹਦੇ ਬਾਵਜੂਦ ਵੀ ਇੰਨਾ ਧੱਕਾ ਨਹੀਂ, ਜੋ ਪ੍ਰਾਈਸ ਹੈ ਉਹਦੇ ਅਕੋਰਡਿੰਗਲੀ।
ਹਾਂਜੀ, ਧੱਕਾ ਨਹੀਂ।
ਤੁਸੀਂ ਜਿਹੜਾ ਕੰਟਰੈਕਟ ਕਰ ਲਿਆ, ਉਹ ਕਿੰਨੇ ਕਿੰਨੇ ਸਾਲ ਦਾ ਕਰਦੇ ਹੋ?
ਹਾਂਜੀ, ਇਹ ਹੁੰਦਾ ਜੀ 5-5 ਸਾਲ ਦਾ ਰੋਲ ਓਵਰ ਹੁੰਦਾ ਹੈ। 5 ਸਾਲ ਬਾਅਦ ਆਪਣੇ ਆਪ ਉਹ ਅੱਗੇ ਅੱਗੇ ਤੋਂ ਅੱਗੇ ਵਧੀ ਜਾਂਦਾ।
ਹਾਂਜੀ, ਨਹੀਂ ਪਰ ਸਾਲ ਬਾਏ ਸਾਲ ਤੁਸੀਂ ਕਾਸਟ ਇਨਕਰੀਜ਼ ਕਰ ਸਕਦੇ ਹੁੰਦੇ ਹੋ ਜਾਂ 5 ਸਾਲ ਲਈ ਬੱਝਵੀਂ ਕਰ ਲੈਣੀ?
ਨਹੀਂ, ਕੋਸਟ ਵੱਧ ਵੀ ਨਹੀਂ ਜੀ ਇਹਦੀ, ਕੋਸਟ ਹੈਗੀ ਆ ਮਾਰਕੀਟ 'ਤੇ।
ਓਕੇ,
ਇਹ ਅਸੀਂ ਦਿੰਦੇ ਹਾਂ ਕੋਆਪਰੇਟਿਵ ਨੂੰ, ਉਹਦੇ ਵਿੱਚ ਸਾਡਾ ਸ਼ੇਅਰ ਵੀ ਆ।
ਕੋਆਪਰੇਟਿਵ। Okay okay okay.
ਹਾਂਜੀ, ਅਸੀਂ ਸਟਾਰਟਿੰਗ ਜਦੋਂ ਮੰਡੀਕਰਨ ਕਰਨ ਤੋਂ ਪਹਿਲਾਂ ਸਟਾਰਟ ਕਰਨ, ਸਾਨੂੰ ਅਸੀਂ ਸ਼ੇਅਰ ਪਾਉਣਾ ਪੈਂਦਾ ਥੋੜ੍ਹਾ ਜਿਹਾ ਉਹਦੇ ਵਿੱਚ।
Okay okay okay.
ਇਸ ਕਰਕੇ ਉਹ ਸਾਰੇ ਫਾਰਮਰਾਂ ਦਾ ਜਿੰਨੇ ਵੀ ਹੈ ਉਹਨਾਂ ਦਾ ਸ਼ੇਅਰ ਆ ਵਿੱਚ ਉਹਦੇ, ਅਤੇ ਇਸ ਕਰਕੇ ਉਹ ਜਿੰਨਾ ਆਪਣਾ ਖਰਚਾ ਉਹਨਾਂ ਦਾ ਆਉਂਦਾ ਆ, ਉਸ ਤੋਂ ਬਾਅਦ ਜਿੰਨੀ ਇਨਕਮ ਡਿਵਾਈਡ ਹੁੰਦੀ ਆ, ਉਹ ਡਿਵਾਈਡ ਕਰ ਦਿੰਦੇ ਆ।
ਜੀ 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 ਜੀ। ਇੱਕ ਸਵਾਲ ਹੋਰ ਸੰਦ ਪੈੜੇ ਤੋਂ ਪਹਿਲਾਂ, ਕੀ ਰੇਟ ਵਿਕਦਾ ਬਦਾਮ?
ਹਾਂਜੀ, ਸਾਨੂੰ ਜੀ ਜਿੱਦਾਂ ਲਾਸਟ ਵਾਲੀ ਕ੍ਰੌਪ ਸੀਗੀ, ਉਹ ਦਿੰਦੇ ਸੀਗੇ ਜੀ $5 ਤੇ 60 ਸੈਂਟ ਕਿਲੋ ਦੇ।
ਲਗਭਗ $5.60 ਕਿਲੋ ਦੇ।
ਹਾਂਜੀ ਹਾਂਜੀ
ਮੈਂ ਜੇ ਇਹਨੂੰ ਮੋਟਾ ਮੋਟਾ ਕਰਾਂ ਵੀ 5 5 5 25 ਜੀ, 5 ਹੋ ਗਿਆ 250, 6 5 ਮਤਲਬ 300 350 ਵਾ 300 ਦੇ ਆਸ-ਪਾਸ ਬਣ ਗਿਆ ਮੇਰੇ ਖਿਆਲ ਕਿਲੋ, ਜੇ ਆਪਾਂ ਇਹਨੂੰ ਗੁਣਾ ਕਰੀਏ ਇੰਡੀਆ ਦਾ।
ਹਾਂਜੀ ਹਾਂਜੀ। ਇੰਡੀਆ ਦਾ? ਹਾਂਜੀ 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 ਹਾਂਜੀ, ਇੰਡੀਆ ਦਾ ਠੀਕ ਹੈ।
ਅਸੀਂ ਤਾਂ ਹਰ ਚੀਜ਼ ਇੰਡੀਆ ਨਾਲ ਜੋੜ ਕੇ ਹੀ ਗਿਣਨੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇੰਡੀਆ ਦਾ ਇੰਨਾ ਬਣ ਗਿਆ ਜੀ।
300 325 ਦੇ ਆਸ-ਪਾਸ ਹੈ ਨਾ ਵੈਰੀ ਕਰਦਾ।
ਹਾਂ ਹਾਂਜੀ, ਬਣ ਜਾਂਦਾ, ਇੰਨਾ ਬਣ ਜਾਂਦਾ।
ਲਓ ਜੀ ਮਿੱਤਰੋ, ਦੇਖੋ ਜਿਹੜਾ ਤੁਸੀਂ ਬਦਾਮ ਹਜ਼ਾਰ ਹਜ਼ਾਰ ਰੁਪਏ ਨੂੰ ਖਰੀਦਦੇ ਹੋ ਆਸਟ੍ਰੇਲੀਆ, ਹਾਲਾਂਕਿ ਜਿੱਥੇ ਡਾਲਰਾਂ ਦਾ ਰੇਟ ਵੇਖੋ ਕਿੰਨਾ, ਇਹਦੇ ਬਾਵਜੂਦ ਵੀ ਇੱਥੇ ਇਹਨਾਂ ਨੂੰ ਸਾਰਾ ਕੁਝ ਕਰਕੇ 325 ਰੁਪਏ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਇੱਥੇ ਕਾਸਟ ਕਰਦੀ ਹੈ ਹਰ ਸਾਲ, ਹੈ ਨਾ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਤਾਂ ਉਹਨੂੰ ਸਮੇਂ-ਸਮੇਂ ਤੇ ਵਧਾਉਂਦੇ ਵੀ ਰਹਿੰਦੇ ਮਾਰਕੀਟ ਪ੍ਰਾਈਸ ਦੇ ਨਾਲ ਨਾਲ।
ਬਿਲਕੁਲ।
ਇਸ ਤੋਂ ਬਾਅਦ ਅਗਲੀ ਜਿਹੜੀ ਵੱਡੀ ਗੱਲਬਾਤ ਕਰਨੀ ਹੈ, ਕਿਉਂਕਿ ਜੇ ਫਸਲ ਐਡੀ ਵੱਡੀ ਕਰਨੀ ਹੈ, ਜੇ ਫਸਲ ਇੰਨੀ ਕਾਸਟਲੀ ਬੀਜਣੀ ਹੈ, ਤਾਂ ਓਬਵੀਅਸਲੀ ਉਹਦੇ ਵਾਸਤੇ ਸਮਾਨ ਵੀ ਤੁਹਾਨੂੰ ਓਨਾ ਹੀ ਕਾਸਟਲੀ ਤੇ ਲੇਟੈਸਟ ਤਕਨੀਕ ਦਾ ਚਾਹੀਦਾ। ਉਹਦੇ ਬਾਰੇ ਗੱਲਬਾਤ ਕਰਾਂਗੇ, ਪਰ ਇੱਕ ਨਿੱਕੀ ਜਿਹੀ ਬ੍ਰੇਕ ਤੋਂ ਬਾਅਦ। ਸੋ ਮਿਲਦੇ ਹਾਂ, ਕਿਤੇ ਨਾ ਜਾਇਓ। ਸਾਡੇ ਨਾਲ ਨੇ ਸਰਦਾਰ ਮਲਕੀਤ ਸਿੰਘ ਜੀ। ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ। ਮੇਰੇ ਨਾਲ ਨੇ ਸਰਦਾਰ ਮਲਕੀਤ ਸਿੰਘ ਜੀ। ਮੈਂ ਇਸ ਵੇਲੇ ਆਸਟ੍ਰੇਲੀਆ ਦੇ ਸ਼ਹਿਰ ਗ੍ਰਿਫਤ ਦੇ ਵਿੱਚ ਆ, ਇਹਨਾਂ ਦੇ ਬਦਾਮਾਂ ਦੇ ਫਾਰਮ ਦੇ ਵਿੱਚ। ਅਸੀਂ ਗੱਲਬਾਤ ਕਾਫੀ ਕਰ ਚੁੱਕੇ ਹਾਂ। ਹੁਣ ਗੱਲਬਾਤ ਕਰਨੀ ਆ ਫਸਲ ਬੀਜ ਲਈ, ਫਸਲ ਹੋ ਗਈ, ਫਸਲ ਨੂੰ ਹੁਣ ਦੇਖਭਾਲ ਵਾਸਤੇ ਵੀ ਕਿਹੜੀ ਮਸ਼ੀਨਰੀ ਵਰਤੀ ਜਾਂਦੀ ਹੈ ਤੇ ਉਹਦੀ ਤੋੜਾ ਤੜਾਈ ਵਾਸਤੇ ਵੀ ਕੀ ਚੀਜ਼ ਚਾਹੀਦੀ ਹੈ? ਕਿਉਂਕਿ ਹੁਣ ਇੱਥੇ ਬੰਦੇ ਤਾਂ ਮੇਰੇ ਖਿਆਲ ਮਿਲ ਨਹੀਂ ਸਕਦੇ, ਜੇ ਬੰਦੇ ਲਾ ਵੀ ਦਿੱਤੇ ਤਾਂ ਲੇਬਰ ਕਾਸਟਲੀ ਬਹੁਤ ਪੈਣੀ ਹੈ।
ਇਹ ਤਾਂ ਜੀ ਬਹੁਤ ਕੰਮ ਬਹੁਤ ਆ ਹੁਣ।
ਹਾਂ, ਕਿਉਂਕਿ ਇੱਥੇ ਪਰ ਆਵਰ ਡਾਲਰਾਂ ਦੇ ਹਿਸਾਬ ਨਾਲ ਤੁਹਾਨੂੰ ਰੁਪਈਏ ਦੇਣੇ ਪੈਣੇ ਆ, ਤੇ ਜੇ ਉਹ ਕਹਿੰਦੇ ਵੀ ਉਹਨੇ ਦੀ ਇਹ ਕੁੱਤੀ ਨਹੀਂ ਜਿੰਨੇ ਦੀ ਫੁਲਕੇ ਖਾ ਗਈ, <laughs> ਦਾੜੀ ਨਾਲੋਂ ਮੁੱਛਾਂ ਵੱਧ ਜਾਣੀਆਂ ਨੇ, ਤਾਂ ਫਿਰ ਤੋੜਾ ਤੜਾਈ ਫਿਰ ਸਮਝ ਲਓ ਬਦਾਮ ਦੇ ਪੈਸੇ ਤੋੜਾ ਤੜਾਈ 'ਚ ਹੀ ਜਾਣਗੇ।
ਹਾਂਜੀ, ਵੱਧ ਗਈ ਆ ਜੀ।
ਉਹਦਾ ਫਿਰ ਅਲਟਰਨੇਟ ਕੀ ਹੈ? ਮਸ਼ੀਨਰੀ। ਸੋ ਇੱਥੇ ਕਿਹੜੀ ਮਸ਼ੀਨਰੀ ਯੂਜ਼ ਹੁੰਦੀ ਹੈ ਤੇ ਉਹ ਕੀ ਕੀ ਕੰਮ ਕਰਦੀ ਹੈ, ਆਓ ਸਰਦਾਰ ਮਲਕੀਤ ਸਿੰਘ ਹੋਰਾਂ ਤੋਂ ਪੁੱਛਦੇ ਹਾਂ। ਮਲਕੀਤ ਸਿੰਘ ਜੀ, ਬਦਾਮਾਂ ਨੂੰ ਤੋੜਨ ਵਾਸਤੇ ਸਭ ਤੋਂ ਪਹਿਲੇ ਨੰਬਰ ਤੇ ਕਿਹੜੀ ਮਸ਼ੀਨ ਵਰਤੋਂ ਚ ਆਉਂਦੀ ਹੈ?
ਹਾਂਜੀ, ਸਭ ਤੋਂ ਪਹਿਲਾਂ ਜਦੋਂ ਬਦਾਮ ਰੈਡੀ ਹੋ ਜਾਂਦੇ ਆ ਨਾ ਤੋੜਨ ਵਾਸਤੇ, ਤੇ ਇਹ ਸ਼ੇਕਰ ਆ ਜੀ, ਹਾਈਡਰਾ ਸ਼ੇਕਰ ਆ।
ਜੀ। ਓਕੇ, ਹਾਈਡਰਾ ਸ਼ੇਕਰ ਜੀ।
ਇਹ ਹਰੇਕ ਟਰੀ ਦੇ ਕੋਲ ਜਾ ਕੇ ਸਲਾਈਡ ਹੁੰਦਾ, ਇਹਦਾ ਸਲਾਈਡ ਬਾਹਰ ਨੂੰ ਹੋ ਜਾਂਦਾ, ਸਲਾਈਡ ਹੋ ਕੇ ਹਾਂ ਆਹ ਸਾਰੇ ਦਾ ਸਾਰਾ ਪਾਰਟ, ਹਾਂਜੀ, ਬਾਹਰ ਆ ਜਾਂਦਾ ਬਾਹਰ।
ਓਕੇ, ਸਲਾਈਡ ਹੋ ਜਾਂਦਾ। ਓਕੇ ਜੀ। ਅੱਛਾ, ਇਹ ਜਿਹੜਾ ਸਾਰਾ, ਇਹ ਸਾਰਾ ਢਾਂਚਾ ਇਹ ਬਾਹਰ ਨੂੰ ਆ ਜਾਂਦਾ। ਅੱਛਾ, ਇਹ ਦਰਖਤ ਫੜ ਲੈਂਦਾ, ਤਣੇ ਨੂੰ ਫੜ ਲੈਂਦਾ।
ਹਾਂਜੀ, ਇਹ ਫਿਰ ਇਹਨੂੰ ਕੁੱਟ ਲੈਂਦਾ, ਹਾਂਜੀ, ਤੇ ਫੜ ਕੇ ਤੇ ਫਿਰ ਸ਼ੇਕ ਕਰਦਾ ਪੂਰਾ ਇਸ ਤਰ੍ਹਾਂ।
ਹਾਂ, ਓਕੇ। ਅੱਛਾ, ਇਹਨੂੰ ਦਰਖਤ ਨੂੰ ਹਿਲਾਉਂਦਾ, ਯਾਨੀ ਕਿ
ਹਾਂਜੀ, ਸ਼ੇਕ ਕਰਕੇ ਸਾਰਾ ਫਰੂਟ ਜਿਹੜਾ ਥੱਲੇ ਆ ਜਾਂਦਾ।
ਅੱਛਾ, ਸਾਰਾ ਬਦਾਮ ਝੜ ਕੇ ਥੱਲੇ ਆ ਜਾਂਦੇ ਆ।
ਹਾਂਜੀ, ਗਰਾਊਂਡ ਤੇ ਆ ਜਾਂਦਾ।
ਹਾਂਜੀ।
ਇਦਾਂ ਹੀ ਇੱਕ ਬਾਏ ਇੱਕ ਕਰਕੇ ਨਾ, ਵਨ ਬਾਏ ਵਨ ਸਾਰੇ ਟਰੀ ਦਾ ਸ਼ੇਕ ਕਰਨੇ ਆ ਪਹਿਲਾਂ।
ਹੁਣ ਮੇਰਾ ਅਗਲਾ ਸਵਾਲ ਫੇਰ ਇੱਥੋਂ ਹੀ ਪੈਦਾ ਹੋ ਗਿਆ ਵੀ ਇਹਨੇ ਝਾੜ ਕੇ ਡੇਗ ਤਾਂ ਦਿੱਤੇ, ਉਹ ਥੱਲੇ ਇਕੱਠੇ ਵੀ ਹੋ ਗਏ, ਹੁਣ ਉਹਨਾਂ ਨੂੰ ਇਕੱਠੇ ਕਰਨ ਲਈ ਬੰਦੇ ਕਿੱਥੋਂ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਬੰਦੇ ਨੇ ਜੀ, ਇਹ ਪਿੱਛੇ ਇੱਕੋ ਹੀ ਮਸ਼ੀਨ ਹੈ ਜੀ, ਪਿੱਛੇ ਖੜੀ ਆ ਤੇ ਹਾਂਜੀ, ਇਹ ਵੀ ਮਸ਼ੀਨ ਆ।
ਅੱਛਾ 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 ਅੱਛਾ, ਉਹ ਵੀ ਮਸ਼ੀਨ ਆ ਭਾਈ ਅਗਲੀ ਵੀ। ਹਾਂਜੀ।
ਇਹਨੇ ਫਿਰ ਇਹ ਥੱਲੇ ਆ ਜਾਊਗੀ ਸਾਰੀ ਗਰਾਊਂਡ ਤੇ।
ਅੱਛਾ, ਇਹ ਸਾਰਾ ਥੱਲੇ ਆ ਜਾਏਗਾ ਜੀ।
ਹਾਂਜੀ, ਦੋਨੇ ਪਾਸੇ ਥੱਲੇ ਆ ਜਾਏਗੀ ਤੇ ਇਹ ਆ ਕੇ ਫਿਰ ਇਹਨੂੰ ਸਵੀਪਰ ਕਹਿੰਦੇ ਆ।
ਅੱਛਾ, ਸਵੀਪਰ।
ਹਾਂਜੀ, ਇਹ ਸਵੀਪ ਕਰਕੇ ਤਾਂ ਫਿਰ ਇਹ ਲਾਈਨ ਦੇ ਸੈਂਟਰ ਦੇ ਵਿੱਚ ਇੱਕ ਲਾਈਨ ਬਣਾ ਦੇਗਾ।
ਹਾਂਜੀ। ਅੱਛਾ, ਸੈਂਟਰ ਦੇ ਵਿੱਚ ਇਹ ਜਿਹੜਾ ਸਾਰਾ ਇਕੱਠਾ ਕਰਕੇ ਇਹ ਸੈਂਟਰ ਦੇ ਵਿੱਚ ਬਦਾਮਾਂ ਦੀ ਇੱਕ ਢੇਰੀ ਵਾਂਗੂ ਲਾਈਨ, ਵੱਟ ਵਾਂਗੂ ਵੱਟ ਬਣਾ ਦੂ, ਵੱਟ ਬਣਾ ਦੂਗਾ।
ਹਾਂਜੀ ਹਾਂਜੀ, ਵੱਟ ਵੱਟ ਬਣਾ ਦੇਗਾ।
ਓਕੇ ਜੀ।
ਹਾਂਜੀ ਹਾਂਜੀ, ਜਿਹੜੇ ਵੱਟ ਦੇ ਉੱਤੇ ਬਚ ਗਏ ਬਦਾਮ, ਉਹ ਫਿਰ ਪਿੱਛੇ ਬਲੋਅਰ ਲੱਗਿਆ ਹੋਇਆ।
ਹਾਂਜੀ। ਅੱਛਾ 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 ਅੱਛਾ, ਓਕੇ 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 ਓਕੇ।
ਹਾਂਜੀ, ਇਹ ਜਿਹੜਾ ਬਲੋਅਰ ਆ, ਇਹ ਫਿਰ ਅੱਧੀ ਵੱਟ ਤੇ ਜਿਹੜੇ ਬਦਾਮ ਬਚ ਗਏ, ਉਹ ਚੱਕ ਕੇ ਫਿਰ ਦੂਜੀ ਸਾਈਡ ਤੇ ਦੂਜੀ ਲਾਈਨ ਦੇ ਵਿੱਚ ਸਿੱਟ ਦੇਗਾ।
ਹਾਂਜੀ ਹਾਂਜੀ। ਓਕੇ ਓਕੇ, ਆ ਜਿਹੜਾ ਬਲੋਅਰ ਆ ਜੀ, ਮਾਰ ਕੇ ਉਹਨੂੰ ਹਵਾ ਮਾਰ ਕੇ ਬਲੋ ਕਰਕੇ ਤੇ ਇਹਨੂੰ ਚੱਕ ਕੇ ਤੇ ਕਿੱਧਰ ਸਿੱਟ ਦੇਗਾ?
ਹਾਂਜੀ ਹਾਂਜੀ, ਦੂਸਰੀ ਲਾਈਨ ਦੇ ਵਿੱਚ ਸਿੱਟ ਦੂਗਾ।
ਅੱਛਾ, ਦੂਸਰੀ ਲਾਈਨ ਵਾਲੀ ਵੱਟ ਤੇ ਸਿੱਟ ਦੂਗਾ।
ਹਾਂ, ਦੂਸਰੀ ਲਾਈਨ ਦੇ ਸੈਂਟਰ ਵਿੱਚ ਸਿੱਟ ਦੇਗਾ ਤੇ ਜਦੋਂ ਦੂਸਰੀ ਵਾਰ ਆਉਣਾ ਉਧਰੋਂ, ਅਸੀਂ ਹੋਰ ਇਕੱਠੇ ਕਰ ਲੈਣੇ ਆ।
ਹਾਂਜੀ ਹਾਂਜੀ। ਓਕੇ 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 ਓਕੇ।
ਇਦਾਂ ਹੀ ਹਰ ਵਾਰੀ ਜਦੋਂ ਜਾਣਾ ਹੈ, ਅੱਧੀ ਵੱਟ ਇਹਨੇ ਬਲੋ ਕਰਕੇ ਸਿੱਟ ਜਾਣੀ ਦੂਜੀ ਵਿੱਚ ਤੇ ਅਸੀਂ ਦੂਜੀ ਲਾਈਨ ਜਿਹੜੇ ਸਾਫ਼ ਕਰਦੇ ਆਉਣਾ।
ਹਾਂਜੀ ਹਾਂਜੀ। ਲਓ ਜੀ, ਫਿਰ ਹੁਣ ਮਸ਼ੀਨ ਨੰਬਰ 1 ਨੇ ਪਹਿਲਾਂ ਦਰਖਤ ਹਲਾਇਆ, ਮਸ਼ੀਨ ਨੰਬਰ 2 ਨੇ ਲਾਈਨ ਬਣਾ ਦਿੱਤੀ, ਯਾਨੀ ਕਿ ਉਹਨੂੰ ਇਕੱਠੇ ਕਰਕੇ ਇੱਕ ਵੱਟ ਵਾਂਗੂ ਵੱਟ ਬਣਾਤੀ।
ਹਾਂਜੀ ਹਾਂਜੀ ਹਾਂਜੀ, ਲਾਈਨ ਬਣਾ
ਫਿਰ ਬੰਦੇ ਚੁੱਕਦੇ ਗਏ ਆ ਕੇ।
ਨਹੀਂ ਜੀ, ਉਸ ਤੋਂ ਬਾਅਦ ਫਿਰ ਤੀਜੀ ਮਸ਼ੀਨ ਹੈ।
ਲੈ ਵੀ ਮਸ਼ੀਨ ਹੀ ਮਸ਼ੀਨ ਆ, ਬੰਦਾ ਕਿਤੇ ਹੈ ਹੀ ਨਹੀਂ। ਆ ਜਾਓ ਫਿਰ ਅਗਲੀ ਮਸ਼ੀਨ ਵੀ ਦੇਖਦੇ ਹਾਂ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਤੀਜੀ ਮਸ਼ੀਨ ਹੈ ਫਿਰ
ਸੋ ਮਸ਼ੀਨਰੀ ਤੁਹਾਡੇ ਕੋਲੇ ਬਹੁਤ, ਮੇਰੇ ਖਿਆਲ ਇਸੇ ਇਕੱਲੀ ਬਦਾਮਾਂ ਨਾਲ ਸੰਬੰਧਿਤ ਮਸ਼ੀਨਰੀ ਹੈ ਇਹ, ਬਦਾਮ ਦੀ ਖੇਤੀ।
ਕੱਲੀ ਬਦਾਮਾਂ ਵਾਲੇ, ਕੱਲੇ ਬਦਾਮਾਂ ਵਾਲੇ।
ਅੱਛਾ ਜੀ, ਅਗਲੀ ਮਸ਼ੀਨਰੀ ਆ ਗਈ ਹੁਣ ਇਸ ਤੋਂ ਬਾਅਦ।
ਹਾਂ, ਅਗਲੀ ਮਸ਼ੀਨਰੀ ਇਹ ਉਹ ਫਿਰ ਇਹਨੂੰ ਚੱਕਦੀ ਆ।
ਅੱਛਾ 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 ਅੱਛਾ, ਉਹ ਜਿਹੜੀ,
ਹਾਂਜੀ, ਆਹ ਵਾਲੀ ਮੋਹਰੇ ਵਾਲੀ ਖੜੀ ਆ, ਇਹਦੇ ਅੱਗੇ ਫਿਰ ਟਰੈਕਟਰ ਲੱਗੂਗਾ ਆਣ ਕੇ।
ਲਓ ਜੀ। ਓਕੇ ਓਕੇ ਓਕੇ, ਆ ਜੀ ਦੇਖੋ, ਆ ਨੀਲੇ ਰੰਗ ਦੀ ਜਿਹੜੀ ਮਸ਼ੀਨ ਆਪਾਂ ਦੇਖ ਰਹੇ ਹਾਂ, ਇਹ ਫਿਰ ਅੱਛਾ, ਹਾਂ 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 ਹਾਂ, ਆਹ ਬਣਿਆ ਹੋਇਆ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ, ਇਹਦੇ ਅੱਗੇ ਫਿਰ ਇੱਥੇ, ਹਾਂਜੀ, ਆਹ ਇੱਥੇ ਟਰੈਕਟਰ ਇਹਦੇ ਵਿੱਚ ਲੱਗ ਜਾਏਗਾ, ਆਹ ਵਾਲੀ ਇਹ ਹੁੱਕ ਪਾ ਕੇ ਨਾ, ਹਾਂਜੀ, ਤੇ ਟਰੈਕਟਰ ਚੱਕ ਲਊਗਾ ਇਹਨੂੰ।
ਅੱਛਾ, ਇੱਥੇ ਲੱਗ ਜਾਏਗਾ। ਅੱਛਾ, ਹੁੱਕ ਪਾ ਕੇ ਇਹ ਟਰੈਕਟਰ ਨੂੰ ਚੱਕ ਲੂਗਾ ਜੀ।
ਹਾਂਜੀ, ਇਹ ਚੱਕ ਲਊਗਾ, ਫਿਰ ਇੱਥੇ ਪੀਟੀਓ ਪਾ ਕੇ ਤੇ ਇਹ ਫਿਰ ਇਹਨੂੰ ਜਿੰਨਾ ਵੀ ਉਹ ਇਕੱਠਾ ਕੀਤਾ ਹੈ ਫਰੂਟ, ਇਹ ਫਿਰ ਸੱਕ ਕਰ ਲਏਗਾ ਇਹਨੂੰ।
ਤੇ ਹਾਂ ਹਾਂਜੀ, ਅੱਛਾ, ਇਹਦੇ ਵਿੱਚ ਦੀ, ਅੱਛਾ, ਇਹ ਵੱਟ ਜਿੰਨੀ ਜਿੰਨੇ ਜਿੰਨੇ ਉਹਨੇ ਇਕੱਠੇ ਕੀਤੇ ਹੁੰਦੇ, ਇਹਦੇ ਵਿਚਾਲੇ ਇਹ ਸੱਕ ਕਰਦੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਲਾਈਨ ਦੇ ਉੱਤੋਂ ਦੀ ਇਹਨੇ ਜਾਣਾ ਤੇ ਸਾਰਾ ਹੀ ਉਹ ਪੱਧਰਾ ਕਰਦੇ ਜਾਣਾ ਇਹਨੇ।
ਹਾਂਜੀ,
ਸਾਰਾ ਜਿਹੜਾ ਫਰੂਟ ਆ ਉਹ ਚੱਕ ਕੇ ਮਸ਼ੀਨ ਨੇ ਫਿਰ ਇਹਦੇ ਵਿੱਚ ਸਟੋਰ ਕਰ ਦੇਣਾ।
ਓਕੇ, ਅੱਛਾ ਜੀ। ਅੱਛਾ, ਇਧਰੋਂ ਐ ਲਿਆ ਕੇ ਤੇ ਇਹ ਇਹਦੇ ਵਿੱਚ ਸਿੱਟਦੀ ਜਾਂਦੀ ਆ।
ਹਾਂਜੀ, ਇਹਦੇ ਵਿੱਚ ਛੱਡਦੀ ਜਾਂਦੀ ਆ।
ਹਾਂਜੀ,
ਇਹਦੀ ਫਿਰ ਇਹ ਜਿਹੜੀ ਚੇਨ ਆ ਪਿੱਛੇ ਨੂੰ ਲੈਵਲ ਕਰਦੀ ਜਾਂਦੀ ਆ।
ਅੱਛਾ, ਇਹਦੇ ਵਿੱਚ ਸਿੱਟਦੇ ਵੀ ਸਾਰੇ ਬਦਾਮ।
ਹਾਂਜੀ ਹਾਂਜੀ, ਸਾਰੇ ਭਰ ਗਿਆ ਜਦੋਂ ਇਹ ਫੁੱਲ ਹੋ ਜਾਂਦਾ ਨਾ, ਫਿਰ ਇੱਕ ਬੰਦਾ ਇਹ ਜਿਹੜਾ ਛੋਟਾ ਟਰੱਕ ਇਹ ਲੈ ਕੇ ਆਉਂਦਾ ਪਿੱਛੇ।
ਹਾਂਜੀ ਹਾਂਜੀ। ਅੱਛਾ, ਫਿਰ ਇਹ ਜਿਵੇਂ ਟਰਾਲੀ ਆਪਣੇ ਲੈ ਕੇ ਆਉਂਦੇ ਨੇ ਝੋਨੇ ਕਣਕ ਵਾਸਤੇ ਮਗਰ ਵੀ।
ਹਾਂਜੀ ਹਾਂਜੀ, ਟਰਾਲੀ ਆ। ਹਾਂਜੀ,
ਅੱਛਾ, ਇਧਰੋਂ ਦੀ ਫਿਰ ਇਹ ਸਾਰੀ ਇਹਦੇ ਚ ਸਿੱਟ ਦਿੰਦੇ।
ਸਾਰੇ ਇਹਦੇ ਵਿੱਚ ਛੱਡ ਦੇਣੇ ਆ।
ਅੱਛਾ,
ਉਹਨੇ ਲਿਆ ਕੇ ਇਹਦੇ ਪਿੱਛੇ ਵਿੱਚ ਮਾਰਨਾ ਇਹਦੇ, ਉਹ ਜਿਹੜਾ ਸਵਿਚ ਲੱਗਿਆ ਹੋਇਆ ਉਹਨੇ ਆਟੋਮੈਟਿਕਲੀ ਵਿੱਚ ਨੂੰ ਹੋ ਜਾਣਾ ਤੇ ਇਹ ਭਰ ਜਾਣਾ।
ਹਾਂਜੀ। ਲਓ ਜੀ, ਆਹ ਹੁਣ ਟਰਾਲੀ ਜਿਵੇਂ ਆਪਾਂ ਕਣਕ ਝੋਨੇ ਨੂੰ ਭਰਦੇ ਆਂ ਵੀ ਮਸ਼ੀਨ ਮਾਰਦੀ ਹੁੰਦੀ ਪੇਂ ਪੇਂ ਵੀ ਆ ਜਾਓ ਭਾਈ ਹੁਣ ਟਰਾਲੀ ਲੈ ਕੇ ਆ ਜਾਓ, ਤਾਂ ਉਹ ਟਰਾਲੀ ਆ ਬਦਾਮਾਂ ਵਾਲੀ ਟਰਾਲੀ, ਇਹਦੇ ਵਿੱਚ ਵੀ ਆ ਦੇਖੋ ਕਈ ਤਰ੍ਹਾਂ ਦੀ ਮਸ਼ੀਨਰੀ ਲੱਗੀ ਹੋਈ ਆ।
ਹਾਂਜੀ,
ਇਹਦਾ ਫਿਰ ਕੀ ਫੰਕਸ਼ਨ ਆ ਜੀ? ਇਹ ਚ ਸਿੱਟਦੇ ਤੇ ਆਹ ਕੀ ਕਰਦੇ ਆ?
ਇਹਦਾ ਫੰਕਸ਼ਨ ਇਹ ਆ ਵੀ ਉੱਤੋਂ ਸਿੱਟਦਾ ਉਹ, ਇੱਥੇ ਢੇਰੀ ਲੱਗ ਜਾਂਦੀ ਆ।
ਹਾਂਜੀ ਹਾਂਜੀ
ਜੇ ਉਹ ਨਾ ਚੱਲਣ ਤਾਂ ਵੀ ਇੱਥੇ ਬਾਹਰ ਡੋਲਣਗੇ। ਇਹ ਜਦੋਂ ਢੇਰੀ ਲੱਗ ਜਾਣੀ ਹੈ, ਇਹਨੇ ਹੌਲੀ ਹੌਲੀ ਚਲਾ ਦੇਣਾ ਅਸੀਂ, ਇਹਨੇ ਅੱਗੇ ਤੱਕ ਲੈ ਜਾਣਾ ਖਿੱਚ ਕੇ।
ਹਾਂਜੀ ਹਾਂਜੀ, ਇਹਨੇ ਪੱਧਰ, ਅੱਛਾ, ਇਹਨੂੰ ਅੱਗੇ ਤੱਕ ਲੈ ਜਾਣਾ।
ਹਾਂ, ਲੈਵਲ ਕਰ ਦੇਣਾ, ਪੂਰਾ ਭਰ ਦੇਣਾ ਇਹਨੂੰ।
ਓਕੇ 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 okay okay ਜੀ।
ਹਾਂਜੀ, ਇਹ ਭਰ ਦੇਣਾ ਤੇ ਭਰਨ ਤੋਂ ਬਾਅਦ ਫਿਰ ਅਸੀਂ ਇਹਦੇ ਲਿਆ ਕੇ ਜਿਹੜਾ ਐਲੀਵੇਟਰ ਆ
ਅੱਛਾ, ਇਸ ਤੋਂ ਬਾਅਦ ਭਾਈ ਇਹ ਟਰਾਲੀ ਜਿਹੜੀ ਆ ਉਹ ਫਿਰ ਐਲੀਵੇਟਰ ਤੇ ਲੈ ਕੇ ਆਉਂਦੇ ਆ ਇੱਥੇ।
ਇੱਥੇ ਲੈ ਕੇ ਆਉਣੀ ਆ ਸਾਈਡ ਤੇ, ਤੇ ਉਹਨੇ ਫਿਰ ਜਿਹੜਾ ਉਦੋਂ ਸਾਰੇ ਦਾ ਸਾਰੇ ਟੱਪ ਚੱਕ ਹੋ ਜਾਣਾ, ਚੱਕ ਕੇ ਟਿਪ ਕਰ ਦੇਣਾ ਇਹਦੇ ਵਿੱਚ।
ਅੱਛਾ, ਉਹ ਜਿਹੜੀ ਉੱਥੋਂ ਟਰਾਲੀ ਆ ਉਹ ਲਿਆ ਕੇ ਇਹਦੇ ਵਿੱਚ ਲੱਦ ਕੇ ਟਰਾਲੀ ਇਹਦੇ ਵਿੱਚ ਸਿੱਟ ਦਿੰਦੀ ਆ ਸਮਾਨ ਨੂੰ।
ਹਾਂਜੀ ਹਾਂਜੀ, ਇਹ ਫਿਰ ਐਲੀਵੇਟਰ ਫਿਰ ਜਿੰਨੀ ਮਰਜ਼ੀ ਤੁਸੀਂ ਉੱਚੀ ਢੇਰੀ ਲਾਉਣੀ ਆ, ਫਿਰ ਤੁਸੀਂ ਢੇਰੀ ਲਾ ਸਕਦੇ ਆ ਇਹਦੇ ਨਾਲ।
ਇੱਥੋਂ ਫਿਰ ਕੀ ਚੱਲਦਾ ਜੀ? ਅੱਛਾ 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 ਅੱਛਾ, ਇਹਨੂੰ ਅਪ ਡਾਊਨ ਹੋ ਜਾਂਦਾ ਹੈ ਨਾ, ਤੇ ਇਹ ਇੱਥੋਂ ਚੱਕ ਕੇ ਲਿਜਾ ਕੇ ਉਹ ਉੱਥੋਂ ਦੀ ਉੱਪਰੋਂ ਦੀ ਥੱਲੇ ਸਿੱਟ ਦਿੰਦੀ ਆ।
ਹਾਂਜੀ, ਅਪ ਡਾਊਨ ਹੋ ਜਾਂਦੀ ਹੋਰ ਵੀ। ਹਾਂਜੀ ਹਾਂਜੀ, ਥੱਲੇ ਛੱਡ ਦਿੰਦੀ ਆ ਇਹ।
ਵਾਹ ਜੀ ਵਾਹ, ਵਾਹ ਜੀ ਵਾਹ, ਤਾਂ ਬੜਾ ਟੈਕਨੀਕ ਹੈ ਬੜੀ ਘੈਂਟ।
ਤੇ ਹਾਂਜੀ, ਫਿਰ ਢੇਰੀ ਲਾ ਦੇਣੀ ਆ।
ਅੱਛਾ, ਇੱਥੋਂ ਫਿਰ ਇਹਨੇ ਬਦਾਮਾਂ ਦੀ ਢੇਰੀ ਲਾ ਦੇਣੀ ਹੈ। ਹਾਂਜੀ।
ਜਿੱਦਾਂ ਜਿੱਦਾਂ ਫਿਰ ਢੇਰੀ ਉੱਚੀ ਹੋਏਗੀ, ਇਹਨੂੰ ਥੋੜ੍ਹਾ ਥੋੜ੍ਹਾ ਮੂਵ ਕਰੀ ਜਾਣਾ।
ਅੱਛਾ, ਇਹਨੂੰ ਥੋੜ੍ਹਾ ਥੋੜ੍ਹਾ ਅੱਗੇ, ਤੇ ਉਹ ਢੇਰੀ ਤੋਂ ਫਿਰ ਬਾਅਦ ਚ ਉਹਦੀ ਬੈਗ ਦੇ ਵਿੱਚ ਪਾਉਂਦੇ ਹੋ ਕਿਸੇ ਬੋਰੀਆਂ 'ਚ?
ਹਾਂਜੀ, ਨਹੀਂ ਉਹ ਫਿਰ ਇੱਦਾਂ ਇੱਦਾਂ ਰਹਿੰਦੀ। ਜਦੋਂ ਫਿਰ ਅਸੀਂ ਉਹਦਾ ਸਾਡਾ ਆਰਡਰ ਬੁੱਕ ਹੁੰਦਾ ਆ, ਆਰਡਰ ਉਹ ਬੁੱਕ ਹੋਣ ਤੋਂ ਬਾਅਦ ਫਿਰ ਅਸੀਂ ਟਰੱਕ ਹਾਇਰ ਕਰਦੇ ਹਾਂ।
ਹਾਂਜੀ। ਅੱਛਾ, ਓਕੇ, ਟਰੱਕ ਹਾਇਰ ਕਰਦੇ ਹੋ ਜੀ।
ਹਾਂਜੀ, ਟਰੱਕ ਦੇ ਨਾਲ ਹੀ ਲੋਡਰ ਹੁੰਦਾ ਉਹਨਾਂ ਦਾ, ਅਤੇ ਉਹ ਲੋਡਰ ਦੇ ਨਾਲ ਭਰ ਕੇ ਟਰੱਕ ਬਾਏ ਟਰੱਕ ਉਹ ਫਿਰ ਲੈ ਜਾਂਦੇ ਆ, ਖੁੱਲ੍ਹੇ ਲੈ ਜਾਂਦੇ, ਖੁੱਲ੍ਹੇ।
ਅੱਛਾ, ਖੁੱਲੇ ਲੈ ਜਾਂਦੇ ਆ। ਅੱਛਾ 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 ਅੱਛਾ,
ਹਾਂਜੀ ਹਾਂਜੀ, ਉਹ ਖੁੱਲ੍ਹੇ ਲੈ ਜਾਂਦੇ, ਫਿਰ ਉਹ ਪ੍ਰੋਸੈਸਿੰਗ ਪਲਾਂਟ ਦੇ ਵਿੱਚ ਜਾਂਦੇ ਆ ਅਤੇ ਉਹ ਇੱਕ ਦਿਨ ਦੇ ਵਿੱਚ ਸਾਨੂੰ ਪ੍ਰੋਸੈਸ ਕਰਕੇ।
ਉਹ ਕੀ ਪ੍ਰੋਸੈਸਿੰਗ ਕੀ ਹੁੰਦੀ ਉਹਦੀ?
ਪ੍ਰੋਸੈਸਿੰਗ ਉਹਦੀ ਹੁੰਦੀ ਆ ਜਿੱਦਾਂ ਆਪਣੇ ਕਹਿ ਲਓ ਵੀ ਗੰਨੇ ਦੀ ਮਿੱਲ ਹੁੰਦੀ ਆ, ਇੱਦਾਂ ਡੋਂਗਾ ਬਣਿਆ ਉਹਦੇ ਵਿੱਚ।
ਹਾਂਜੀ ਹਾਂਜੀ, ਨਹੀਂ ਇਹ ਬਦਾਮਾਂ ਨੂੰ ਕੀ ਪ੍ਰੋਸੈਸ ਕਰਦੇ, ਕੀ ਕਰ?
ਪ੍ਰੋਸੈਸ ਮਤਲਬ ਉਹਦੀ ਛਿੱਲ ਲਾਉਣੀ, ਛਿੱਲ ਵੀ ਲਾਉਣੀ, ਉਹਦੇ ਵਿੱਚ ਜਿੰਨੀ ਰਬਿਸ਼ ਆ, ਉਹ ਸਟਿੱਕ ਆ ਗਈ ਜਾਂ ਮਿੱਟੀ ਆ ਗਈ, ਕੁਛ ਵੀ ਪੱਤਾ ਆ ਗਿਆ, ਗਿਰੀ ਕੱਢ ਲੈਣੀ ਸਾਨੂੰ।
ਅੱਛਾ, ਉਹਦੀ ਛਿੱਲ ਲਾਉਂਦੇ ਆ। ਹਾਂਜੀ, ਯਾਨੀ ਉਹ ਚੋਂ ਗਿਰੀ ਕੱਢ ਦਿੰਦੇ ਆ ਫਿਰ? ਗਿਰੀ ਕੱਢ ਲੈ।
ਗਿਰੀ ਕੱਢ ਕੇ ਉਹਨੇ ਦੱਸਣਾ ਵੀ ਤੁਹਾਡੀ ਇੰਨੀ ਗਿਰੀ ਨਿਕਲੀ ਆ।
ਅੱਛਾ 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 ਅੱਛਾ।
ਹਾਂਜੀ,
ਤੇ ਉਹ ਆਪ ਕਾਸਟ ਆਪਾਂ ਨੂੰ ਭਰਨੀ ਪੈਂਦੀ ਹੈ ਜਿਹੜੀ ਪ੍ਰੋਸੈਸਿੰਗ ਦੀ ਕੀਮਤ?
ਉਹਦੀ ਕੋਸਟ ਸਾਨੂੰ ਦੇਣੀ ਪੈਣੀ ਆ, ਪ੍ਰੋਸੈਸਿੰਗ ਦੀ ਕੋਸਟ ਸਾਡੀ ਆ। ਉਹ ਜ਼ਿਆਦਾ ਨਹੀਂ ਹੁੰਦੀ, 30-35 ਸੈਂਟ ਹੁੰਦੀ ਕਿਲੋ।
ਓਕੇ ਓਕੇ। ਤੇ ਪਰ ਕਿਲੋ? ਪਰ ਕਿਲੋ ਦੇ ਹਿਸਾਬ ਨਾਲ ਉਹਨਾਂ ਤੁਹਾਨੂੰ ਗਿਰੀ ਕੱਢ ਕੇ ਫੜਾ ਦੇਣੀ, ਲਓ ਜੀ।
ਹਾਂਜੀ ਹਾਂਜੀ, ਗਿਰੀ ਕੱਢ ਕੇ ਫਿਰ ਉਹਨਾਂ ਨੇ ਸਾਨੂੰ weight ਦੱਸ ਦੇਣਾ, ਲੇਕਿਨ ਸੈੱਲ ਉਹਨਾਂ ਨੇ ਕਰਨੀ ਆ।
ਅੱਛਾ, ਵੇਚਣੀ ਉਹਨਾਂ ਨੇ।
ਹਾਂਜੀ, ਮਾਰਕੀਟਿੰਗ ਉਹਨਾਂ ਦੀ ਫਿਰ ਉਸ ਤੋਂ ਬਾਅਦ।
ਉਹ ਗੁੱਡ ਗੁੱਡ ਗੁੱਡ।
ਹਾਂਜੀ ਹਾਂਜੀ, ਮਾਰਕੀਟਿੰਗ ਸਾਰੀ ਉਹਨਾਂ ਦੀ ਆ।
ਚਲੋ ਇਹ ਵੀ ਇਸ ਗੱਲ ਤੇ ਵੀ ਬੇਫਿਕਰੀ ਵੀ ਐਡੀ ਮਹਿੰਗੀ ਆਪਾਂ ਚੀਜ਼ ਲਾਈ ਆ, ਐਡੀ ਮਹਿੰਗੀ ਉਹਦੀ ਕਾਸਟ, ਉਹਦੇ ਉੱਤੇ ਆਪਾਂ ਇਨਫਰਾਸਟ੍ਰਕਚਰ ਲੱਗਾ ਸਾਰਾ। ਇੱਕ ਸਵਾਲ ਹੋਰ ਕਰ ਲਵਾਂ, ਕਿਉਂਕਿ ਹਾਲਾਂਕਿ ਅਸੀਂ ਬ੍ਰੇਕ ਲੈਣ ਦਾ ਟਾਈਮ ਹੋ ਗਿਆ, ਪਰ ਐਤਕੀ ਬ੍ਰੇਕ ਨਹੀਂ, ਐਤਕੀ ਆਪਾਂ ਪੱਕੀ ਬ੍ਰੇਕ ਹੀ ਲੈ ਜਾਣੀ ਹੈ ਪ੍ਰੋਗਰਾਮ ਤੋਂ।
ਹਾਂਜੀ, ਠੀਕ ਹੈ ਜੀ।
ਇਹ ਕੀ ਕਾਸਟ ਕਰਦੀ ਹੋਊਗੀ ਮਸ਼ੀਨਰੀ? ਕਿਉਂਕਿ ਮੈਂ ਤਾਂ ਅਜੇ ਦੇਖੀ ਨਹੀਂ, ਕਿਉਂਕਿ ਆਪਣੇ ਪੰਜਾਬ 'ਚ ਬਦਾਮਾਂ ਦੀ ਖੇਤੀ ਨਹੀਂ ਹੁੰਦੀ, ਮੈਂ ਇਸ ਕਰਕੇ ਮਸ਼ੀਨਰੀ ਵੀ ਨਹੀਂ ਦੇਖੀ। ਇਹ ਤੁਹਾਨੂੰ ਮਿਲੀ ਕਿੱਥੋਂ, ਮਸ਼ੀਨਰੀ ਮਿਲਦੀ ਕਿੱਥੋਂ ਆ?
ਹਾਂਜੀ ਹਾਂਜੀ, ਇਹ ਜਿੰਨੀ ਮਸ਼ੀਨਰੀ ਆ ਇਹ ਸਾਰੀ ਅਮਰੀਕਾ ਦੀ ਆ, US ਤੋਂ।
ਅੱਛਾ, USA ਤੋਂ, ਕਿਉਂਕਿ ਉੱਥੇ ਬੀਜਦੇ ਆ। ਹਾਂ, ਤੇ ਉੱਥੋਂ ਫਿਰ ਮੰਗਵਾਈ ਕੋਈ?
ਉੱਥੇ ਵੀ, ਇੱਥੇ ਨਹੀਂ ਬਣਦੀ। ਹਾਂਜੀ, ਉੱਥੋਂ ਮੰਗਵਾਉਣੀ ਪੈਂਦੀ ਆ।
ਫਿਰ ਤਾਂ ਸਬਸਿਡੀ ਵਾਲਾ ਸਵਾਲ ਪੁੱਛਣ ਦੀ ਜ਼ਰੂਰਤ ਨਹੀਂ ਕਿ ਮਿਲਦੀ ਹੈ ਇੱਥੇ ਕੋਈ ਸਬਸਿਡੀ ਹੈ ਇਹਨਾਂ ਚੀਜ਼ਾਂ ਤੇ?
ਨਹੀਂ, ਇੱਥੇ ਕੋਈ ਸਬਸਿਡੀ ਨਹੀਂ। ਇੱਥੇ ਜੋ ਕੋਸਟ ਹੋਵੇ, ਈਵਨ ਸ਼ਿਪਮੈਂਟ ਦਾ ਵੀ ਜੋ ਖਰਚਾ, ਸਾਰਾ ਸਾਨੂੰ ਦੇਣਾ ਪਊਗਾ।
ਅੱਛਾ, ਟੋਟਲ ਕਾਸਟ। ਅੱਛਾ, ਇਹ ਜਿੰਨੀ ਵੀ ਆਪਾਂ ਖੜੀ ਮਸ਼ੀਨਰੀ ਵੇਖ ਰਹੇ ਹਾਂ, ਇਹ ਸਾਰੀ ਦੀ ਸਾਰੀ USA ਤੋਂ ਆਈ ਹੈ?
ਹਾਂਜੀ, ਸਾਰੀ ਸਾਰੀ US ਤੋਂ ਆਈ ਹੈ। ਹਾਂਜੀ,
ਓਕੇ, ਫਿਰ ਤਾਂ ਕਾਸਟ ਵੀ ਕਾਫੀ ਕਰ ਗਈ ਹੋਊਗੀ।
ਕੋਸਟ ਹਾਂਜੀ, ਇਹ ਜਿਹੜੀ ਆ ਇਹ ਆਸਟ੍ਰੇਲੀਅਨ ਡਾਲਰ ਦੇ ਵਿੱਚ ਇਹ ਕੋਈ 1.25 ਲੱਖ ਦੀ ਆ।
ਆ ਜਿਹੜੀ ਨੀਲੀ ਮਸ਼ੀਨ ਸਕਰੀਨ ਤੇ ਇਸ ਵੇਲੇ ਆ ਰਹੀ ਹੈ, 1.25 ਲੱਖ ਡਾਲਰ ਦੀ ਹੈ।
ਨੀਲੀ ਮਸ਼ੀਨ ਆ। ਹਾਂਜੀ, ਇੱਥੇ ਕੋਸਟ ਕਰਦੇ।
ਇੱਥੇ ਕਾਸਟ ਕੀਤੀ ਆਪਾਂ ਨੂੰ ਪਹੁੰਚ ਕੇ।
ਹਾਂਜੀ, ਤੇ ਜਿਹੜਾ
ਓਕੇ, ਯਾਨੀ 1.25 ਲੱਖ ਡਾਲਰ ਦਾ ਮਤਲਬ ਹੋ ਗਿਆ ਜੀ ਲੱਖ ਨੂੰ ਸਿੱਧਾ 55 60 60 ਕੁ ਲੱਖ, 60 ਸਵਾ 60 60 65 ਦੇ ਆਸ-ਪਾਸ ਹੋ ਗਈ।
ਹਾਂਜੀ ਪਿੱਛੇ ਵਾਲਾ ਟਰਾਲਾ ਜਿਹੜਾ ਆ ਉਹ ਵੀ 70,000 ਡਾਲਰ ਦਾ ਆ।
ਹਾਂਜੀ। ਅੱਛਾ, ਜਿਹੜਾ ਪਿੱਛੇ, ਜਿਹੜਾ ਇਹਦੇ ਪਿੱਛੇ ਲੱਗਾ ਜਾਂ ਉਹ ਬਿਲਕੁਲ ਪਿੱਛੇ ਲੱਗਾ?
ਹਾਂ, ਨਹੀਂ, ਜਿਹੜਾ ਆਹ ਵਾਲਾ।
ਅੱਛਾ, ਆ ਜਿਹੜਾ ਜੈਕ ਰੈਬਿਟ ਜੈਕ, ਇਹ ਕਿੰਨੇ ਦਾ?
ਹਾਂਜੀ ਹਾਂ, ਜੈਕ ਰੈਬਿਟ, ਹਾਂ, 70,000 ਤੋਂ।
70,000 ਦਾ। 70,000 ਡਾਲਰ ਆਸਟ੍ਰੇਲੀਅਨ ਦਾ ਇਹ ਟਰਾਲਾ ਹੈ।
ਹਾਂਜੀ, ਤੇ ਇਹ ਜਿਹੜਾ ਆ ਇਹ ਤਕਰੀਬਨ 1.5 ਲੱਖ ਦਾ ਇਹ ਵੀ ਹੈ।
ਇਹ ਅੱਗੇ ਜੀ ਇਹ ਜਿਹੜੀ
ਹਾਂਜੀ
ਅੱਛਾ, ਜਿਹੜੀ ਆਪਾਂ ਢੋਆ ਢੋਆਈ ਉੱਥੇ ਟਰਾਲੀ ਕਹਿ ਸਕਦੇ ਇੱਕ ਤਰ੍ਹਾਂ ਨਾਲ, ਤੇ ਇਹ 1.5 ਲੱਖ ਦੀ, 1.5 ਲੱਖ ਡਾਲਰ ਦੀ ਟਰਾਲੀ।
ਹਾਂਜੀ ਹਾਂਜੀ, ਇਹਨੂੰ ਛੋਟਾ 1.5 ਲੱਖ ਦੀ ਹੈ।
ਇਹ ਤਾਂ ਫਿਰ ਮਸ਼ੀਨ ਦੇ ਵਾਂਗੂ ਹੀ ਉੱਥੋਂ ਤੱਕ ਹੀ ਕਾਸਟ ਕਰ ਗਈ ਜੀ, ਉਹਨੇ ਦਾ ਹੀ ਉਹ ਤੇ ਉਹਨੇ ਦਾ ਹੀ ਉਹ।
ਹਾਂਜੀ ਹਾਂਜੀ ਹਾਂਜੀ,
ਤੇ ਉਹ ਅੱਗੇ ਜਿਹੜਾ ਆਪਣਾ ਸ਼ੇਕਰ, ਹਾਈਡਰਾ ਸ਼ੇਕਰ।
ਇਹ ਤੇ ਜਿਹੜਾ ਜਿਹੜਾ ਸ਼ੇਕਰ ਆ, ਇਹ ਐਕਸਪੈਂਸਿਵ ਪਾਰਟ ਆ।
ਅੱਛਾ,
ਇਹ ਹੈਗਾ ਆ ਇਸ ਵੇਲੇ 3.25 ਲੱਖ ਦਾ।
ਆ 3 ਲੱਖ ਡਾਲਰ ਦਾ ਹੈ।
ਹਾਂਜੀ ਹਾਂਜੀ, 3 ਡਾਲਰ ਦਾ ਹਾਈਡਰਾ ਸ਼ੇਕਰ ਦਾ।
ਵਾਹ ਜੀ ਵਾਹ, 3 ਲੱਖ ਆਸਟ੍ਰੇਲੀਅਨ ਡਾਲਰ ਦੇ ਵਿੱਚ ਹਾਈਡਰਾ ਸ਼ੇਕਰ ਪੈਂਦਾ। ਤੁਸੀਂ ਹੁਣ ਕੈਲਕੂਲੇਟਰ ਲੈ ਕੇ ਬਹਿ ਜਾਓ ਤੇ ਗਿਣਤੀਆਂ ਕਰੇ, ਇਕੱਲਾ ਇਹ ਨਾ ਦੇਖੋ ਵੀ ਬਦਾਮ ਨੂੰ ਰੁਪਈਏ ਕਿੰਨੇ ਵਟਾਉਂਦਾ, ਬਦਾਮ ਤੇ ਲੱਗਦੇ ਕਿੰਨੇ, ਉਹ ਜ਼ਰੂਰ ਨੋਟ ਕਰਦੇ ਜਾਓ ਜੀ।
ਹਾਂਜੀ ਹਾਂਜੀ, ਤੇ ਇਸ ਤੋਂ
ਤੇ ਇਹ ਜਿਹੜੀ ਅੱਗੇ ਮਸ਼ੀਨਰੀ ਲਾਸਟ ਵਾਲਾ ਰਹਿ ਗਿਆ ਇਹ?
ਇਹ ਵਾਲੀ ਆ, ਇਹ ਜਿਹੜਾ ਸਿਰਫ ਟਰੈਕਟਰ ਤੋਂ ਬਿਨਾਂ ਜਿੰਨਾ ਪਾਰਟ ਹੈ ਇਹਦਾ, ਉਹ 1.25 ਲੱਖ ਦਾ ਹੈ।
ਹਾਂਜੀ। ਅੱਛਾ ਜੀ,
ਤੇ ਪਲੱਸ ਜਿਹੜਾ ਟਰੈਕਟਰ ਆ ਉਹ ਆਪਣੇ ਤੇ ਡਿਪੈਂਡ ਆ ਤੁਸੀਂ ਕਿੰਨੇ ਵਾਲਾ ਲਾਉਣਾ।
ਇਹ ਇਹਨੂੰ ਆਪਾਂ ਲਾ ਵੀ ਸਕਦੇ ਹਾਂ?
ਲਾ ਵੀ ਸਕਦੇ ਆ ਜੀ। ਹਾਂਜੀ, ਲਾ ਵੀ ਸਕਦੇ ਹਾਂ।
ਅੱਛਾ, ਲਾ ਵੀ ਸਕਦੇ ਹਾਂ।
ਹਾਂਜੀ ਹਾਂਜੀ, ਬਸ ਜੀ।
ਅੱਛਾ ਠੀਕ ਹੈ, ਜਿਵੇਂ ਟਰੈਕਟਰ ਆਪਾਂ ਪਿੰਡਾਂ 'ਚ ਟਰੈਕਟਰਾਂ ਨੂੰ ਤੂੜੀ ਵਾਲੀਆਂ ਮਸ਼ੀਨਾਂ ਬਣਾਈਆਂ ਸੀ, ਉਵੇਂ ਲੈ ਜਾਂਦਾ।
ਹਾਂਜੀ ਹਾਂਜੀ, ਲਾ ਕੇ ਉਸ ਤੋਂ ਬਾਅਦ ਤੁਸੀਂ ਸਪਰੇਅਰ ਨੂੰ ਯੂਜ਼ ਕਰ ਲਓ, ਟਰੈਕਟਰ ਕਿਤੇ ਵੀ ਯੂਜ਼ ਕਰ ਲਓ, ਉਹ ਤੁਹਾਡੇ ਤੇ ਹੈ।
ਹਾਂ, ਤੇ ਇੱਕ ਮੈਂ ਹੋਰ ਇੰਟਰਸਟਿੰਗ ਚੀਜ਼ ਦਿਖਾਉਣਾ ਚਾਹੁੰਦਾ ਕਿਸਾਨ ਵੀਰਾਂ ਨੂੰ ਖਾਸ ਤੌਰ ਤੇ, ਆਓ ਸਪਰੇਅ ਪੰਪ ਦਿਖਾਈਏ, ਮੈਨੂੰ ਉਹਨੇ ਬੜਾ ਅਟਰੈਕਟ ਕੀਤਾ ਵੀ ਜੇ ਹੁਣ ਆਪਣੀ ਉੱਥੇ ਬਦਾਮ ਲਾ ਲਏ ਆਪਾਂ ਇੱਥੇ, ਤਾਂ ਉਹਨਾਂ ਨੂੰ ਸਪਰੇਅ ਕਰਨ ਵਾਸਤੇ ਵੀ ਇੱਥੇ ਇਹਨਾਂ ਨੇ ਬੜਾ ਵਧੀਆ ਸਿਸਟਮ।
ਹਾਂਜੀ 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 ਹਾਂਜੀ,
ਆਹ ਪਹਿਲਾਂ ਦੱਸ ਦਿਓ, ਆਹ ਕੀ ਆ ਚੀਜ਼ ਜਿਹੜੀ?
ਇਹ ਵੀ ਸਪਰੇਅਰ ਹੀ ਹੈ। ਇਹ ਜਿੱਦਾਂ ਘਾਹ ਦਾ ਸਪਰੇਅ, ਘਾਹ ਨੂੰ ਸਪਰੇਅ ਕਰਨ ਵਾਸਤੇ।
ਅੱਛਾ, ਇਹ ਘਾਹ ਨੂੰ ਸਪਰੇਅ ਕਰਦਾ, ਘਾਹ ਖਤਮ ਕਰਨ ਵਾਸਤੇ।
ਹਾਂ, ਘਾਹ ਖਤਮ ਕਰਨ ਵਾਸਤੇ।
ਅੱਛਾ, ਘਾਹ ਨੂੰ ਸਪਰੇਅ। ਤੇ ਇਹ ਜਿਹੜਾ ਬਦਾਮਾਂ ਨੂੰ ਸਪਰੇਅ ਕਰਨ ਵਾਸਤੇ ਉਹ।
ਹਾਂਜੀ, ਇਹ ਜਿਹੜੇ ਉੱਪਰ ਟਰੀਆਂ ਨੂੰ ਸਪਰੇਅ ਕਰਦਾ ਜੀ ਉੱਪਰ।
ਅੱਛਾ, ਲਓ ਜੀ, ਆਓ ਤੁਹਾਨੂੰ ਨੇੜੇ ਤੋਂ ਆ ਕੇ ਦਿਖਾ ਦਈਏ।
ਹਾਂਜੀ
ਇਹ ਟੈਂਕੀ ਆ ਜੀ, ਟਰੈਕਟਰ ਮਗਰ ਪੈਂਦੀ ਆ। ਆਹ ਲੱਗੀਆਂ ਇਹਦੇ ਨੋਜ਼ਲਾਂ, ਆਹ ਦੇਖੋ ਜੀ, ਟਰੈਕਟਰ ਅੱਗੇ ਅੱਗੇ ਤੁਰਿਆ ਜਾਣਾ ਤੇ ਉਹ ਬਲੋਰ ਵੱਜਣਾ।
ਹਾਂਜੀ, ਇਹ ਨੋਜ਼ਲਾਂ ਲੱਗੀਆਂ। ਹਾਂਜੀ, ਦੋ ਪੱਖੇ ਲੱਗੇ ਆ ਬਲੋਰ, ਇੱਕ ਪਿੱਛੇ ਇੱਕ ਅੱਗੇ।
ਹਾਂਜੀ, ਇਹ ਨੋਜ਼ਲਾਂ ਰਾਹੀਂ ਸਾਰੇ ਪਾਸੇ ਹੀ ਐ, ਫਿਰ ਸਾਰੇ ਪਾਸੇ ਚੱਲਦੀ
ਹਾਂਜੀ, ਸਾਰੇ ਉੱਪਰ ਤਾਂ ਹੀ ਸਭ ਇਹ ਮਤਲਬ ਕਰਦਾ, ਜਿੱਦਾਂ ਜਦੋਂ ਕੋਲ ਫੋਗ ਹੋ ਜਾਂਦੀ ਪਿੱਛੇ, ਇਦਾਂ ਹੋ ਜਾਂਦਾ ਹੈ।
Okay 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 okay,
ਹਾਂਜੀ, ਤੇ ਟਰੀ ਨੂੰ ਐਨ ਮਤਲਬ ਵੈਟ ਕਰ ਦਿੰਦਾ, ਭੇਂ ਦਿੰਦਾ।
very good, very good.
ਹਾਂਜੀ, ਤੇ
ਲਓ ਜੀ, ਬਹੁਤ ਵਧੀਆ, ਬੜਾ ਵਧੀਆ, ਬੜੀ ਸ਼ਾਨਦਾਰ ਗੱਲਬਾਤ ਰਹੀ ਹੈ। ਹੋਰ ਇਸ ਤੋਂ ਇਲਾਵਾ ਵੀ ਤੁਸੀਂ ਕੋਈ ਗੱਲ ਸਾਂਝੀ ਕਰਨੀ ਹੋਵੇ ਤਾਂ?
ਇਹ ਜਿਹੜੀ ਮਸ਼ੀਨਰੀ ਹੈ, ਸਪਰੇਅਰ ਹੋ ਗਏ ਜਾਂ ਟਰੈਕਟਰ ਹੋ ਗਏ, ਇਹ ਸਾਡੇ ਆਸਟ੍ਰੇਲੀਆ ਦੇ ਹੀ ਆ, ਇਹ ਆਸਟ੍ਰੇਲੀਆ 'ਚ ਹੀ ਬਣਦੇ ਆ।
ਹਾਂਜੀ, ਅੱਛਾ, ਚਲੋ ਚਲੋ, ਕੁਛ ਤਾਂ ਆਸਟ੍ਰੇਲੀਆ ਦੀ ਹੈ
ਹਾਂਜੀ ਹਾਂਜੀ, ਜਿੰਨੇ ਵੀ ਹੈਗੇ ਆ।
ਵੀ ਜਦੋਂ ਬਦਾਮ ਆਸਟ੍ਰੇਲੀਆ ਨੇ ਖਾਣਾ, ਪਰ ਦਵਾਈ ਵੀ ਤਾਂ ਆਸਟ੍ਰੇਲੀਆ ਹੀ ਦੇਊਗਾ, ਦਵਾਈ ਵਾਲਾ ਸਪਰੇਅ ਵਾਲਾ ਪੰਪ ਵੀ ਹੈ।
ਹਾਂਜੀ ਹਾਂਜੀ, ਤੇ ਇਹ ਸਾਡੇ ਇੱਥੇ ਦੇ ਬਣਦੇ ਆ।
ਕੁੱਲ ਮਿਲਾ ਕੇ ਟੋਟਲੀ ਵੈਸੇ ਤੁਸੀਂ ਖੁਸ਼ ਹੋ?
ਬਸ ਇਹ ਹਾਂਜੀ, ਅਸੀਂ ਬੜੇ ਸੈਟੀਸਫਾਈਡ ਹਾਂ, ਬਹੁਤ ਖੁਸ਼ ਹਾਂ ਜੀ।
ਹਾਂ, ਮੈਂ ਕਿਉਂਕਿ ਮੇਨ ਗੱਲ ਇਹ ਹੁੰਦੀ ਵੀ ਬੰਦਾ ਮਿਹਨਤ ਵੀ ਕਰੇ, ਇੰਤਜ਼ਾਰ ਵੀ ਕਰੇ, ਉਹਦੀ ਸਾਂਭ ਸੰਭਾਲ ਵੀ ਕਰੇ, ਤੇ ਮਿਹਨਤ ਦਾ ਜੇ ਮੁੱਲ ਪੈ ਜੇ ਫਿਰ ਠੀਕ ਹੈ।
ਹਾਂਜੀ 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 ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਨਹੀਂ ਮੁੱਲ ਹੈਗਾ ਮਿਹਨਤ ਦਾ, ਜੇ ਤੁਸੀਂ ਮਿਹਨਤ ਆਪ ਕਰਦੇ ਆ ਤੇ ਹੱਥੀਂ।
ਅੱਛਾ, ਹੱਥੀਂ।
ਹਾਂਜੀ, ਤੇ ਫਿਰ
ਹਾਂ, ਇੱਥੇ ਖਾਸ ਗੱਲ ਇਹ ਵੀ ਤਾਂ ਨੋਟ ਕਰਨ ਵਾਲੀ ਹੈ ਨਾ ਵੀ ਇੱਥੇ ਕੋਈ ਆਪਾਂ ਸੀਰੀ ਸਹਾਇਕ ਆਪਣਾ ਰੱਖ ਵੀ ਨਹੀਂ ਸਕਦੇ, ਜੇ ਰੱਖਾਂਗੇ ਤਾਂ ਮੇਰੇ ਖਿਆਲ ਕੋਸਟਲੀ ਬਹੁਤ ਪੈ ਜਾਏਗਾ।
ਹਾਂ ਜੀ, ਕੋਸਟਲੀ ਰੱਖਣਾ ਪੈਂਦਾ ਚਲੋ, ਪਰ ਕੰਮ ਦੇ ਹਿਸਾਬ ਦੇ ਨਾਲ।
ਹਾਂਜੀ, ਪਰ ਉਹ ਇਹ ਨਹੀਂ ਵੀ ਨਾ ਸਾਲ ਦਾ ਸਾਲ ਹੀ ਰੱਖਣਾ ਪੈਂਦਾ, ਉਹ ਤਾਂ ਜਦੋਂ ਕੰਮ ਦਾ ਲੋਡ ਉਦੋਂ ਰੱਖਣਾ ਪੈਂਦਾ।
ਨਹੀਂ, ਸਾਲ ਦਾ ਸਾਲ ਨਹੀਂ। ਹਾਂ, ਜਦੋਂ ਸੀਜ਼ਨ ਹੁੰਦਾ ਉਦੋਂ ਬੰਦੇ 1, 2, 3 ਜਾਂ 4 ਜਿੰਨੇ ਵੀ ਰੱਖਣੇ ਆ ਰੱਖਣੇ ਪੈਂਦੇ ਮਸ਼ੀਨਾਂ ਤੇ।
ਹਾਂਜੀ ਜੀ
ਪਰ ਐ ਆ ਵੀ ਛੋਟਾ ਸੀਜ਼ਨ ਹੁੰਦਾ 3-4 ਵੀਕ ਦਾ।
ਜੀ, ਇੱਕ ਲਾਸਟ ਸਵਾਲ ਮੈਂ ਕਰਨਾ ਹੈ, ਉਹ ਸਾਡੇ ਕਿਸਾਨ ਵੀਰ ਬੜੇ ਉਤਸੁਕ ਹੋਣਗੇ ਜਾਣਨ ਵਾਸਤੇ, ਇੱਥੇ ਪਰ ਏਕੜ ਕੀ ਰੇਟ ਪੈ ਜਾਂਦੀ ਜ਼ਮੀਨ?
ਹਾਂਜੀ ਹਾਂਜੀ, ਜ਼ਮੀਨ ਤੇ ਡਿਪੈਂਡ ਆ ਜੀ ਵੀ ਤੁਸੀਂ ਕਿਹੜੇ ਏਰੀਏ 'ਚ ਲੈਂਦੇ ਹੋ ਤੇ ਕਿਸ ਤਰ੍ਹਾਂ ਦੀ।
ਚਲੋ ਆਪਾਂ ਗ੍ਰਿਫਤ ਦੀ ਗੱਲ ਹੀ ਕਰ ਲਈਏ।
ਗ੍ਰਿਫਤ ਦੇ ਵਿੱਚ ਵੀ ਇੱਦਾਂ ਵੀ ਜਿਹੜੀ ਇਸ ਵੇਲੇ ਐਵਰੇਜ ਚੱਲਦੀ ਆ ਉਹ 4 ਤੋਂ 6 ਹਜ਼ਾਰ ਡਾਲਰ ਏਕੜ ਦੀ ਖਾਲੀ ਜ਼ਮੀਨ।
ਖਾਲੀ ਜ਼ਮੀਨ 4 ਤੋਂ 6, ਚਲੋ ਆਪਾਂ 5 ਰੱਖ ਲੈਂਦੇ ਹਾਂ, ਨਾ ਉਧਰ ਨਾ ਉਧਰ, ਪੰਜੋ ਪੰਜ ਵਿੱਚ 2.5 ਲੱਖ ਰੁਪਈਆ।
5 ਰੱਖ ਲੈਣਾ। ਹਾਂ,
ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਵੀ 2.5 ਲੱਖ ਰੁਪਈਏ ਦੇ ਵਿੱਚ ਤੁਹਾਨੂੰ 1 ਏਕੜ ਜ਼ਮੀਨ ਇੱਥੇ ਮਿਲ ਜਾਂਦੀ ਵਾਹੀਯੋਗ, ਵਾਹੀਯੋਗ।
ਇੱਕ ਵਾਹੀਯੋਗ ਜੀ, ਵਾਹੀ ਬਾਗੀ ਜੋ ਵਾਹੀ ਯੋਗ।
ਠੀਕ ਹੈ ਜੀ, ਉਹਦੀ ਤੁਸੀਂ ਆਪਣੇ ਨਾਂ ਤੇ ਰਜਿਸਟਰੀ ਕਰਾ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਖੇਤੀਬਾੜੀ ਯੋਗ, ਯਾਨੀ ਉਹ ਪਹਿਲਾਂ ਉਹ 'ਚ ਖੇਤੀ ਹੁੰਦੀ ਹੋਊਗੀ ਤੇ ਉਹੀ।
ਹਾਂਜੀ, ਕਰਾ ਸਕਦੇ ਹਾਂ, ਬਿਲਕੁਲ ਹੁੰਦੀ ਹੋਊਗੀ। ਹਾਂਜੀ, ਹੁੰਦੀ ਹੁੰਦੀ ਹੈ।
ਹਾਂਜੀ, ਇਹ ਨਹੀਂ ਤੁਹਾਨੂੰ ਬੇਜ਼ਮੀਨ ਬੰਜਰ ਜ਼ਮੀਨ ਨਹੀਂ ਮਿਲੂਗੀ।
ਨਹੀਂ,
2.5 ਲੱਖ ਰੁਪਇਆ ਪਰ ਏਕੜ ਦੇ ਹਿਸਾਬ ਨਾਲ ਤੁਹਾਨੂੰ ਵਾਹੀਯੋਗ ਜ਼ਮੀਨ ਇੱਥੇ ਮਿਲ ਸਕਦੀ ਹੈ।
ਹਾਂਜੀ
ਸੋ ਬੜੀ ਸੋਹਣੀ ਗੱਲਬਾਤ ਹੋਈ ਜੀ, ਬੜੀ ਖੂਬਸੂਰਤ।
ਹਾਂਜੀ,
ਹਾਲਾਂਕਿ ਮਲਕੀਤ ਸਿੰਘ ਜੀ ਆਫ ਸਕਰੀਨ ਪਹਿਲਾਂ ਮੈਨੂੰ ਕਹਿੰਦੇ ਸੀ, ਯਾਰ ਮੇਰੀ ਫੋਟੋ ਨਾ ਲਿਓ, ਮੇਰੇ ਨਾਲ ਗੱਲਬਾਤ ਪੁੱਛ ਲਓ, ਪਰ ਮੈਂ ਇਹਨਾਂ ਨੂੰ ਕਿਹਾ ਸੀ ਵੀ ਸਿਰਫ ਕੈਮਰਾ ਚੱਲੂ, ਗੱਲਬਾਤ ਆਪਣੀ ਆਮ ਹੀ ਰਹੂਗੀ। ਸੋ ਧੰਨਵਾਦ, ਤੁਸੀਂ ਇੰਨੀ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ।
ਠੀਕ ਹੈ ਨਾ ਲਿਓ।
ਸੋ ਇਸੇ ਤਰ੍ਹਾਂ ਤੁਸੀਂ ਵੱਧਦੇ ਫੁੱਲਦੇ ਰਹੋ, ਬਦਾਮ, ਅਖਰੋਟ ਸਭ ਕੁਝ ਤੁਹਾਡਾ ਇੱਥੇ ਪੈਦਾ ਹੋਵੇ, ਅਸੀਂ ਇਹ ਦੁਆ ਕਰਾਂਗੇ।
ਠੀਕ ਹੈ ਜੀ,
ਸਾਨੂੰ ਖੁਸ਼ੀ ਹੈ ਕਿ ਪੰਜਾਬੀਆਂ ਨੇ ਹਰੇਕ ਖਿੱਤੇ ਵਿੱਚ ਜਾ ਕੇ ਆਪਦੀ ਮਿਹਨਤ ਸਦਕਾ ਬੰਜਰ ਜ਼ਮੀਨਾਂ ਨੂੰ ਜਰਖੇਜ਼ ਕਰਕੇ ਉਹਦੇ ਵਿੱਚੋਂ ਸੋਨਾ ਉਗਾਇਆ, ਤੇ ਅੱਜ ਅਸੀਂ ਇਹਦਾ ਸਬੂਤ ਇੱਥੇ ਗ੍ਰਿਫਤ ਦੇ ਵਿੱਚ ਸਰਦਾਰ ਮਲਕੀਤ ਸਿੰਘ ਹੋਰਾਂ ਦੇ ਕੋਲੇ ਆ ਕੇ ਵੀ ਦੇਖਿਆ। ਬਹੁਤ ਬਹੁਤ ਧੰਨਵਾਦ ਜੀ, ਫਿਰ ਜਲਦੀ ਜ਼ਰੂਰ ਮਿਲਾਂਗੇ ਜੀ।
thank you, ਜ਼ਰੂਰ ਜੀ, thank you ਜੀ ਆਪਣਾ ਤੁਹਾਡਾ ਬਹੁਤ ਬਹੁਤ, ਤੁਸੀਂ ਚੱਲ ਕੇ ਸਾਡੇ ਕੋਲੇ ਆਏ ਛੋਟੇ ਜਿਹੇ ਫਾਰਮ ਤੇ।
Thank you ਜੀ। ਸੋ ਇਸੇ ਤਰ੍ਹਾਂ ਕਿਸੇ ਨਵੇਂ ਵਲੌਗ ਦੇ ਨਾਲ ਜਲਦੀ ਤੁਹਾਡੀ ਸੇਵਾ 'ਚ ਫਿਰ ਹਾਜ਼ਰ ਹੋਵਾਂਗੇ।
ਤਾਂ।
ਤਦ ਤੱਕ ਲਈ ਮੈਨੂੰ ਦਿਓ ਜੀ ਇਜਾਜ਼ਤ। ਚੰਗਾ ਜੀ, ਫਿਰ ਮਿਲਦੇ ਆ। ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ, ਜੈ ਹਿੰਦ।